ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਅਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਬੱਦਲਬਾਈ ਰੋਜ਼ ਰਹਿੰਦੀ ਉੱਪਰ ਪੂਰੀ ਦੀ ਪੂਰੀ, ਮੀਂਹ ਨਹੀਂ ਪੈਂਦਾ ਇੱਥੇ। ਕੱਲ੍ਹ ਪਤਾ ਲੱਗਿਆ ਸਾਨੂੰ ਬਈ ਅੰਮ੍ਰਿਤਸਰ ਵਾਲੀ ਸਾਈਡ ਮੀਂਹ ਪੈ ਗਿਆ, ਚੰਡੀਗੜ੍ਹ ਵਾਲੀ ਸਾਈਡ ਮੀਂਹ ਪੈ ਗਿਆ, ਸਾਡੇ ਨਹੀਂ ਪਿਆ ਉਰੇ। ਪਰ ਸਾਡੇ ਸਾਡੀ ਆਦਤ ਹੀ ਇੱਥੇ ਵੀ ਆ ਕੇ ਅਸੀਂ ਖੜ੍ਹ ਜਾਂਦੀ ਸਾਡੀ ਆਦਤ ਵੀ ਜਦ ਮੀਂਹ ਪੈਣ ਲੱਗ ਜਾਂਦੇ ਫਿਰ ਜਦ ਕਹਿਣਾ ਉਹ ਰੱਬਾ ਹੁਣ ਤਾਂ ਡੁਬਾਉਣੇ ਆ, ਫਿਰ ਅਸੀਂ ਦੂਏ ਪਾਸੇ ਨੂੰ। ਸਨ ਸਾਡੇ ਦਿਮਾਗਾਂ ਨੂੰ ਕੋਈ ਨਹੀਂ ਸਮਝ ਸਕਦਾ, ਅਸੀਂ ਸਿਰਫ ਆਪਣਾ ਆਪਣਾ ਲੋਟ ਦੇਖਦੇ। ਹੁਣ ਪੂਰੀ ਗਰਮੀ ਇਸ ਸਮੇਂ, ਗਰਮੀ ਦੇ ਵਿੱਚ ਮੈਂ ਹੈਰਾਨ ਹੈ ਇਹ ਆਪਣੀਆਂ ਘਰ ਦੀਆਂ ਤੋਂ ਵੀ ਜਿਹੜੀਆਂ ਗਰਮੀ ਦੇ ਵਿੱਚ ਆ ਦੁਬਾਰੇ ਮੈਨੂੰ ਲੱਗਦਾ ਚਟਣੀ ਫੇਰ ਲੱਗ ਗਏ ਬਣਾਉਣ ਇਹ। ਮੈਂ ਖੇਤ ਚੱਟ ਪਰ ਚਟਣੀ ਇੰਨੀ ਛੇਤੀ ਤਾਂ ਨਹੀਂ ਬਣਾ ਸਕਦੇ ਇਹ, ਪਰ ਗੱਲਬਾਤ ਹੈ ਕੋਈ ਵਿੱਕੀ ਵੀ ਨਾਲੇ ਰਲਿਆ ਵਾ ਇਹਨਾਂ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰਮੀ ਆਈ ਜਾਂਦੀ ਨਾਲ ਦੀ ਨਾਲ ਯਾਰ, ਰੱਖਿਆ ਹੋਇਆ ਤੌਲੀਆ ਤੇ ਪਤੀਲਾ ਤਾਂ ਇਹਨਾਂ ਨੇ ਪਹਿਲੇ ਹੀ ਮੂੰਦਾ ਮਾਰਿਆ ਵਾ, ਮੀਂਹ ਸੁਆਹ ਆ ਜਾਊਗਾ।
ਹਾਂ,
ਉਧਰੋਂ ਤਵਾ ਮੂੰਦਾ ਮਾਰਿਆ ਪਿਆ, ਉਧਰ ਉਹ ਮੂੰਦਾ ਮਾਰਿਆ ਪਿਆ, ਮੀਂਹ ਮੀਂਹ ਕਿੱਥੇ ਆ ਜੂ ਨੇੜੇ ਤੇੜੇ?
ਪੱਕੀ ਗੱਲ ਹੈ। ਹਾਂ
ਮੀਂਹ ਨੂੰ ਤਾਂ ਲਖਣ ਵੀ ਨਹੀਂ ਦਿੰਦੇ ਸਾਡੇ ਤਾਂ ਬੰਨੇ ਚੰਨੇ ਚ ਨੂੰ। ਇਹਨਾਂ ਦੀ ਆਦਤ ਆ ਵੀ ਕਿੱਥੇ ਰਦਾ ਕਿੱਥੇ ਮੂੰਦਾ ਮਾਰਿਆ।
ਹੂੰ
ਮਿਲਾਓ ਜੀ ਉਧਰ ਮਿਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾ ਮੈਨੂੰ ਇਹ ਦੱਸੋ। ਹਾਂ ਚੱਲ ਫਤਿਹ ਹੋ ਗਈ ਫਿਰ।
ਮੈਂ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਤੰਦਰੁਸਤ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ।
ਨਹੀਂ ਵੀ ਵਿੱਕੀ ਦੀ ਗੱਲ ਤਾਂ ਸੱਚੀ ਹੈ, ਤੁਸੀਂ ਇਹ ਪਤੀਲਾ ਕਦੇ ਮੁੰਦਾ ਮਾਰਿਆ ਵੀ ਮੀਂਹ ਨਾ ਪਵੇ।
ਅਸੀਂ ਨਾ ਸੁਣੋ, ਇਹ ਵੀ ਗੱਲ ਸੁਣੋ, ਕੱਲ ਬਣਾਈ ਤੀ ਆਪਾਂ ਨੇ ਕੜੀ, ਫਿਰ ਉਹ ਭਾਂਡੇ ਮਾਂਜ ਕੇ ਜੇ ਧੁੱਪਾਂ 'ਚ ਨਾ ਰੱਖਿਓ ਤਾਂ ਸਮੈਲ ਜੀ ਆਉਣ ਲੱਗ ਜਾਂਦੀ।
ਹਾਂ ਖੜੀ। ਹਾਂ ਮਤਲਬ ਕਿ ਹੁਣ ਜਦ ਤੱਕ ਇਹ 'ਚ ਕੁਛ ਬਣਾਉਣਾ ਨਹੀਂ, ਇੱਥੇ ਹੀ ਰਹਿਣਾ ਇਹ ਹੈ।
ਨਹੀਂ, ਸ਼ਾਮ ਨੂੰ ਚੱਕ ਹੋ ਜਾਂਦਾ,
ਹਾਂ ਸ਼ਾਮ ਨੂੰ ਚੱਕੋਗੇ ਫਿਰ ਸ਼ਾਮ ਨੂੰ ਕੋਈ ਸਬਜ਼ੀ ਬਣਨੀ, ਫਿਰ ਮੁੱਦਾ ਮਾਰ ਦੇਣਾ ਤੁਸੀਂ।
ਸਵੇਰੇ ਵੱਜੂਗਾ।
ਹੱਦ ਹੋ ਗਈ।
ਰਾਤ ਨੂੰ ਤਾਂ ਮੀਂਹ ਆਵੇ।
ਉਹ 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 ਪਿੱਛੇ ਉਹ ਕੜਛੀ ਆ, ਉਹ ਸਭ ਕੁਝ ਤਾਂ ਮੁੱਦਾ ਮਾਰ ਤੁਹਾਡਾ ਸਾਰਿਆ ਕੰਮ। ਤੁਸੀਂ ਤਾਂ ਲੋਕਾਂ ਦਾ ਵੀ ਅੱਗਾ ਮਾਰਿਆ, ਉਹਨੂੰ ਸਿੱਧਾ ਕਰੋ ਪਹਿਲਾਂ ਉੱਠ ਕੇ। ਹੁਣੇ ਲੋਕਾਂ ਨੇ ਆਪੇ ਕਹਿਣਾ ਵੀ ਇਹਨਾਂ ਨੇ ਮੀਂਹ ਰੋਕਿਆ ਹੋਇਆ।
ਇੰਨਾ ਆਦਾ ਮੇਰੀ ਮੇਰੀ ਗੱਲ ਸੁਣ, ਆਦਾ ਮੈਂ ਕੜਛੀ ਇਹਨਾਂ ਦੇ ਫੜ ਲਈ, ਇਹ ਤਾਂ ਐਂ ਲੱਗਿਆ ਪਿਆ ਤਾਂ ਇਹਨਾਂ ਨੇ ਕੜਾਹੀ ਮੂੰਹ ਮਾਰ ਦੇਣੀ ਸੀ ਐਂ ਕਰਕੇ ਮੈਂ ਆ ਫੜ ਲਈ।
ਹਾਂ ਅੱਛਾ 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 ਲੈ ਨਹੀਂ ਮੈਨੂੰ ਇਹ ਤਾਂ ਦੱਸੋ ਪੰਗਾ ਕਿਆ ਹੋਇਆ ਵਾ ਇਹ?
ਇਹਦਾ ਪੰਗਾ ਵੀ ਸੁਣ ਲਓ। ਮੈਂ ਦਿੱਤੀ ਤੀ ਪਾਪਾ ਜੀ ਨੂੰ ਪਰਸੋਂ ਚਟਣੀ।
ਹਾਂ ਪਾਪਾ ਜੀ ਨੂੰ।
ਹਾਂ, ਪਾਪਾ ਜੀ ਕਹਿੰਦੇ ਵੀ ਤੁਹਾਡੀ ਚਟਣੀ 'ਚ ਕੋਈ ਕਮੀ ਹੈ।
ਹਾਂ
ਮੈਂ ਕਿਹਾ ਪਾਪਾ ਜੀ ਕਾਹਦੀ ਕਮੀ, ਵੀ ਸਮਾਨ ਤਾਂ ਉਹ ਤੋਂ ਵੀ ਦੁੱਗਣਾ ਪਿਆ ਅਗਲੀ ਚਟਣੀ ਨਾਲੋਂ ਵੀ,
ਹਾਂ ਹਾਂ ਦੱਸ।
ਅਗਲੀ ਜਾਂ ਪਿਛਲੀ
ਪਿਛਲੀ ਚਟਣੀ ਨਾਲੋਂ। ਮੈਂ ਐ
ਹਾਂ
ਅਗਲੀ ਚਟਣੀ
ਭੁੱਲ ਜਾਂਦੀ ਹੁੰਦੀ ਆ ਨਾ,
ਵੀ ਅਗਲੀ ਚਟਣੀ ਜਿਹੜਾ ਪਹਿਲਾਂ ਹੁੰਦੀ ਸੀ। ਹਾਂ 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 ਦੱਸੋ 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 ਦੱਸੋ
ਪਿਛਲੀ ਚਟਣੀ 'ਚ ਸਮਾਨ ਪੂਰਾ ਤਾਂ ਵੀ ਪਾਪਾ ਜੀ ਉਹਦੇ ਨਾਲੋਂ ਵੀ ਜ਼ਿਆਦਾ ਹੈ।
ਫੇਰ
ਪਾਪਾ ਜੀ ਕਹਿੰਦੇ ਨਹੀਂ ਵੀ
ਹਾਂ
ਸਮਾਨ ਦੀ ਕਮੀ ਨਹੀਂ ਹੈਗੀ ਕਹਿੰਦੇ।
ਇਹਦੇ ਵਿੱਚ ਨਾ ਜਿਹੜੀ ਅੰਬੀਆਂ ਦੀ ਕੱਚ ਦੀ ਸਮੈਲ ਆਉਂਦੀ ਆ, ਕੱਚੀਆਂ ਲੱਗਦੀਆਂ ਮੈਨੂੰ ਥੋੜੀਆਂ।
ਕੱਚ ਮਾਮੀ ਵਿਚਾਰੀ ਉੱਥੇ ਸਦੈਣ ਹੋ ਗਈ, ਹਲੇ ਕੱਚੀ ਰਹਿ ਗਈਆਂ ਹੋਣਗੀਆਂ ਅੰਮੀਆਂ।
ਉਹ ਫਿਰ ਤਾਂ ਹੀ ਤਾਂ ਹੋ ਗਿਆ, ਪਤਾ ਕਿਆ।
ਅੱਗੇ ਪਾਪਾ ਜੀ ਨੇ ਪਿਛਲੀ ਚਟਣੀ ਦੀ ਕਾਹਤੇ ਫਿਰ ਗੱਲ ਕਰੀ, ਪਿਛਲੀ ਚਟਣੀ ਬਹੁਤ ਜ਼ਿਆਦਾ ਰੜੀ ਹੋਈ ਸੀ, ਉਹ ਖਰਾਬ ਨਹੀਂ ਸੀ ਹੋਈ।
ਹਜੇ ਤੱਕ ਬਚੀ ਵੀ ਸੀ, ਹਜੇ ਤੱਕ ਪਈ ਸੀ।
ਨਾ ਇਹ ਕਿਹੜੀ ਖਰਾਬ ਹੋ ਗਈ?
ਇਹ ਪਾਪਾ ਜੀ ਕਹਿੰਦੇ ਤੁਹਾਡੇ ਇਹਨੇ ਮਹੀਨੇ ਦੋ ਮਹੀਨੇ ਨਹੀਂ ਕੱਢਣੇ ਨੇ, ਇਹਨੇ ਖਰਾਬ ਹੋ ਜਾਣਾ ਜੇ ਤੁਸੀਂ ਨਾ ਸੇਕ ਲਵਾਇਆ।
ਦੇਖ ਹੈ ਗੱਲ ਸੁਣ ਹੁਣ ਮੈਨੂੰ ਵਿੱਕੀ, ਮੈਂ ਤੈਨੂੰ ਦੱਸਦਾ, ਦੇਖੀ ਇੱਧਰ ਗੱਲ ਸਾਰੀ। ਆ ਲਓ ਜੀ ਸੁਣੋ, ਮੈਂ ਸੋਚਿਆ ਵੀ ਬਹੁਤ ਸਿਆਣੀਆਂ ਸਿਆਣੀਆਂ ਗੱਲਾਂ ਕਰਦੀ ਸੁਖਬੀਰ, ਆਏ ਨਹੀਂ ਪਤਾ ਪਾਪਾ ਜੀ ਤੇ ਸਿੱਖ ਕੇ ਮੇਰੇ ਪਰ ਥੋਪਦੀ। ਮੈਨੂੰ ਕਹਿੰਦੀ ਤੁਹਾਨੂੰ ਚਟਣੀ ਦੇ ਵਿੱਚ ਗੜਬੜ ਨਹੀਂ ਲੱਗਦੀ ਕੋਈ?
ਮੈਂ ਕਿਹਾ ਨਹੀਂ, ਮੈਨੂੰ ਚਟਨੀ ਤਾਂ ਠੀਕ ਲੱਗਦੀ, ਮਾੜੀ ਮਾੜੀ ਖੱਟੀ ਲੱਗਦੀ, ਮਿੱਠਾ ਪੈਣੇ ਵਾਲਾ। ਕਹਿੰਦੀ ਉਹ ਖਟਿਆਸ ਹੈ ਨਾ ਜਿਹੜੀ ਭੁੰਨ ਭੁੰਨ ਕੇ ਨਿਕਲਣੀ ਚਾਹੀਦੀ ਸੀ, ਮੈਨੂੰ ਕੱਚੀ ਲੱਗਦੀ। ਇਹ ਨਹੀਂ ਦੱਸਦੀ ਵੀ ਪਾਪਾ ਜੀ ਨੇ ਦੱਸਿਆ ਤਾਂ ਦੇਖ ਲੈ ਮੇਰੇ ਕੋਲ ਬੈਠੀ ਐਂ ਕਰੇ।
ਆ ਦੇਖੋ,
ਮੈਂ ਕਿਹਾ ਇਹ ਸਿਆਣੀਆਂ ਸਿਆਣੀਆਂ ਜਿਹੀਆਂ ਗੱਲਾਂ ਕਦੇ ਕਰੀ ਜਾਂਦੀ ਪਰ।
ਨਹੀਂ, ਉਹ ਗੱਲ ਨਹੀਂ।
ਪਹਿਲਾਂ ਇਹ ਹੈਗੀ ਸੀ ਪੀਲੀ ਪੀਲੀ, ਹੁਣ ਬਲੈਕ ਬਲੈਕ ਹੋਣ ਲੱਗ ਗਈ ਨਾ, ਇਹ ਅਸਲੀ ਭੁੰਨ ਹੋਣੀ।
ਹਾਂ
ਹਾਂ,
ਇਹ ਨਾ ਕਾਲੀ, ਮੇਰੀ ਗੱਲ ਸੁਣੋ, ਇਹ ਸਿਆਣੇ ਦੀ ਕਹਾਵਤ ਆ ਵੀ ਜੇ ਜੰਨ ਚੜਾਈ ਚੜਾਈ ਨਹੀਂ ਨਾ ਤਾਂ ਚੜ੍ਹਦੀ ਤਾਂ ਦੇਖੀ ਉਹ ਆ, ਠੀਕ ਆ।
ਹੂੰ ਨਹੀਂ, ਫਿਰ ਉੱਥੇ ਮਾਮੀ ਨੂੰ ਕਹਿ ਦਿੰਦੀ ਇਹ ਗੱਲ।
ਓਹੋ, ਮਾਮੀ ਕੋਲ ਸਮਾਨ ਇੰਨਾ ਜ਼ਿਆਦਾ ਹੋਇਆ ਵਾ ਤਾਂ ਉਹ ਵੀ ਵਿਚਾਰੀ ਕਿਆ ਕਰਦੀ, ਉਹਨੇ ਆਪਣੇ ਵੱਲ ਤੇ ਪੂਰਾ ਜ਼ੋਰ ਲਾਤਾ, ਵਧੀਆ ਚੀਜ਼ ਬਣਾਤੀ, ਐਸੀ ਗੱਲ ਨੀ।
ਤੇ ਦੂਜੀ ਗੱਲ ਇਹ ਵੀ ਕਹਿੰਦੇ ਆ, ਕਹਿੰਦੇ ਤੁਸੀਂ ਹਾਂਗਕਾਂਗ ਨੂੰ ਵੀ ਲੈ ਕੇ ਜਾਣੀ ਚਟਣੀ, ਉੱਥੇ ਵੀ ਜੇ ਖਰਾਬ ਹੋ ਗਈ ਫੇਰ ਔਖਾ।
ਹਾਂ, ਫਿਰ ਕਿਆ ਫਾਇਦਾ ਇੰਨਾ ਸਮਾਨ ਪਾਏ ਦਾ, ਫਾਇਦਾ ਕਿਆ ਹੈ?
ਉੱਥੇ ਤਾਂ ਪੰਜ ਕਿਲੋ ਲਿਜਾਣੀ, ਕਿਲੋ ਲਿਜਾਣੀ, ਉਹਨਾਂ ਨੇ ਪੰਦਰਾਂ ਦਿਨ ਚ ਖਾ ਕੇ ਪਰੇ ਕਰਨੀ।
ਜੋ ਮਰਜ਼ੀ ਆ, ਚਾਹੇ ਤਾਂ ਦੋ
ਉਹੀ ਤਾਂ ਗੱਲ ਆ, ਚੀਜ਼ ਤਾਂ ਵਧੀਆ ਢੰਗ ਨਾਲ ਦਵੋ।
ਉਹ ਵਧੀਆ ਬਣਾ ਕੇ ਲੈ, ਮਾੜੀ ਕੋਈ ਨਹੀਂ ਬਣਾ ਕੇ ਲੈ।
ਚਮਚੇ ਦੇਣੇ ਆ, ਮਾੜੀ ਨਹੀਂ ਕਹਿੰਦੇ ਅਸੀਂ।
ਇੱਕ ਖੜ ਜਾ, ਇੱਕ ਗੱਲ ਹੋਰ, ਕੱਲ ਆਏ ਤੇ ਆਪਣੇ ਗੈਸਟ ਆਏ ਤੇ ਦਿੱਲੀ ਤੋਂ ਜਿਹੜੇ ਵੀਰ ਜੀ ਯਾਰ ਦੀਦੀ ਹੋਣੀ ਆਏ ਤੇ, ਆਪਣੇ ਕੁਰਸੀਆਂ ਹੈਗੀਆਂ ਤੀਆਂ
ਮਤਲਬ ਕੁਲਵੰਤ ਭਾਜੀ ਨਹੀਂ, ਕੁਲਵੰਤ ਭਾਜੀ ਨਹੀਂ।
ਇਹ
ਛੋਟੀਆਂ ਛੋਟੀਆਂ ਜਾਂ ਮਿੰਜੀਆਂ ਡਾਤੀਆਂ, ਜਲੂਸ ਕੱਢ ਕੇ ਰੱਖਤਾ, ਕੁਰਸੀਆਂ ਲੈ ਕੇ ਆਇਓ।
ਮ- ਮੈਨੂੰ ਤਾਂ ਆਪ ਸ਼ਰਮ ਆਈ,
ਆਪਣੇ ਘਰ ਦੇ ਵਿੱਚ ਤਾਂ ਇਹ ਕੁਛ ਆ ਜਾਊਗਾ।
ਹਾਇਓ ਮੇਰੇ ਰੱਬਾ,
ਹਾਂ,
ਮਿੰਜੀ ਪਰ ਤੇ ਉੱਠਣਾ ਔਖਾ ਹੋ ਗਿਆ ਤਾਂ ਮੈਨੂੰ।
ਹਾਇਓ ਮੇਰੇ ਰੱਬਾ, ਇਹ ਕਿਆ ਹਾਏ ਗੱਲ ਕਿੱਧਰ ਤੇ ਕਿੱਧਰ, ਕਿੱਧਰ ਤੇ ਕਿੱਧਰ ਨੂੰ ਲੈ ਕੇ ਗੱਲ ਨੂੰ, ਮੈਨੂੰ ਗੁੱਸਾ ਆਉਂਦਾ।
ਨਹੀਂ, ਕੁਰਸੀਆਂ ਤਾਂ ਵੀਰ ਜੀ ਲੈ ਕੇ ਆਉਣੀ ਐ,
ਸਹੀ ਗੱਲ ਆ, ਉਹ ਤੇ ਆਪ ਔਖੀ ਹੋ ਗਈ, ਉਹ
ਹੈਂ,
ਕੁਰਸੀਆਂ ਲੈ ਕੇ ਆਇਓ।
ਆਪ ਔਖੀ ਤੀ ਔਖੀ ਕਹਿੰਦੀ ਕਹਿੰਦੀ ਬਹੁਤ ਔਖੀ।
ਮੇਰੀ ਗੱਲ ਸੁਣੋ ਇੱਕ ਮਿੰਟ, ਮੇਰੀ ਗੱਲ ਸੁਣੋ ਇੱਕ ਮਿੰਟ, ਮੇਰੀ ਇੱਕ ਗੱਲ ਸੁਣੋ। ਜਿਹੜਾ ਪੇਂਡੂ ਮਾਹੌਲ ਹੈ ਉਹਨੂੰ ਕਿਆ ਕਹਿੰਦੇ ਆ?
ਉਹਨੂੰ ਮਿੰਜੇ ਡਾ ਕੇ ਬੈਠਣਾ, ਮਿੰਜਾ ਵੀ ਇੱਕ ਤਾਂ ਇੱਕ ਮਿੰਜਾ, ਛੋਟੀ ਜਿਹੀ ਮਿੰਜੀ ਤੀ ਜਿਹਦੇ ਵਿੱਚ ਇੰਨੇ ਜਾਣੇ ਬੈਠੇ ਵੀ ਨਹੀਂ ਹੋਣੇ।
ਮਿੰਜੇ ਢਾ ਕੇ ਚੰਗੀ ਤਰ੍ਹਾਂ ਬੈਠੋ।
ਹਾਏ ਓ ਰੱਬਾ, ਕਿਆ ਕਹਾਂ ਇਹਨੂੰ, ਇਹ ਬਾਰੀ ਆਉਣੇ ਦਾ ਵੀ ਆਈ ਆ ਕਰ।
ਦੂਜੀ ਗੱਲ, ਕੱਲ ਆਪਾਂ ਨੇ ਵੀਰ ਜੀ ਉਹਨਾਂ ਨੂੰ ਚਟਣੀ ਕਹਿਤੀ ਵਿਚਾਰਿਆਂ ਨੂੰ, ਚਟਣੀ ਦਿੱਤੀ ਵੀ ਨਹੀਂ, ਇੰਨਾ ਅਲਝ ਗਏ।
ਹਾਂ, ਉਹ ਦਿੱਤੀ ਉਹ ਨਹੀਂ। ਹਾਏ ਰੱਬਾ, ਹੁਣ ਐਂ ਕਰੂੰਗਾ ਫਿਰ ਏਦਾਂ ਫਿਰ।
ਬਸ ਇਹ ਹੁਣ ਬਰਾੜ ਕੇ ਉਹਨਾਂ ਨੂੰ ਫੋਨ ਕਰੋ, ਉਹ ਅਨੰਦਪੁਰ ਸਾਹਿਬ ਨੂੰ ਗਏ ਹੋਣੇ ਆ, ਤਾਂ ਭੁੰਨ ਵੀ ਹੋ ਜਾਣੀ।
ਮੇਰੀ ਗੱਲ ਸੁਣੋ, ਉਹ ਕਿਤੇ ਹੁਣ ਤਾਂ ਪਤਾ ਨਹੀਂ ਕਦੇ ਘਰ ਨੂੰ ਨਿਕਲ ਗਏ ਹੋਣੇ ਆ ਉਹ। ਮੇਰੀ ਗੱਲ ਸੁਣੋ, ਜੇ ਚੱਲ ਫੋਨ ਵੀ ਕਰਕੇ ਦੇਖ ਲੂੰਗੇ ਹੁਣ ਮੈਂ ਯਾਰ ਭਾ ਹਾਂ ਗੱਲ
ਪਰ ਤੁਸੀਂ ਦਿੱਲੀ ਨੂੰ ਜਾਣਾ, ਉੱਥੇ ਨੂੰ ਲੈ ਜਿਓ ਡੱਬਾ, ਉਹਨਾਂ ਨੂੰ ਬੁਲਾ ਲਿਓ ਏਅਰਪੋਰਟ ਤੇ।
ਫਿਰ ਤਾਂ ਐਂ ਕਰੂੰਗੇ।
ਕਿੱਥੇ ਬੁਲਾ ਲਈਏ?
ਹਾਂ, ਉੱਥੇ ਫੜਾ ਦਿਓ।
ਦਿੱਲੀ, ਦਿੱਲੀ ਦੇ ਤੇ ਉਹ ਵੀਰ ਜੀ, ਇਹ ਦਿੱਲੀ ਏਅਰਪੋਰਟ ਤੇ।
ਕਿੱਥੇ ਬੁਲਾਉਣਾ? ਨਹੀਂ ਬੁਲਾਉਣਾ ਕਿੱਥੇ? ਅੱਛਾ,
ਮੈਂ ਹੋਰ ਕਿਆ ਕਿਹਾ ਤਾ, ਤੂੰ ਲੈ ਏਅਰਪੋਰਟ ਕਿਹਾ ਤਾ।
ਲੈ ਹਾਂ ਹਾਂ, ਹੋਰ ਕਿਆ ਗਲਤੀ, ਖੜ ਜਾ ਖੜ ਜਾ, ਹੋਰ ਕਿਆ ਗਲਤੀ?
ਇਹਨਾਂ ਨੂੰ ਨਾ ਜੇ ਮੈਂ ਆਲੂ ਗਹਾਰੇ ਕਹਿੰਦੀ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਮੈਂ
ਹਾਂ,
ਆਲੂ ਬੁਖਾਰੇ
ਏਅਰਪੋਰਟ ਨੂੰ ਪੈਰਪੋਰਟ ਕਹੂੰਗੀ।
ਏਅਰਪੋਰਟ ਹੁੰਦਾ, ਏਅਰਪੋਰਟ।
ਆਹੋ ਬਾਈ, ਮੈਨੂੰ ਤਾਂ ਆਉਂਦਾ ਨੀ ਕੁਛ, ਮੈਂ ਤਾਂ ਇੱਥੇ ਆ ਕੇ ਸਿੱਖੀ ਆ।
ਹਾਂ
ਇਹ ਜ਼ਿਆਦਾ ਚੰਟਾ ਰਹਿਣ ਦੇ ਤੂੰ।
ਨਹੀਂ, ਇਹ ਤੁਸੀਂ ਹੁਣ ਮਤਲਬ ਕਿ ਇਹਨੂੰ ਪਕਾਉਣਾ ਸਾਰੀ ਨੂੰ ਪਕਾਉਂਗੇ ਜਿੰਨੀ ਵੀ ਪਈ ਹੈ?
ਹਾਂਜੀ, ਸਾਰੀ ਨੂੰ ਸੇਕ ਲੱਗਣਾ ਜੇ ਇਹ ਆਪਾਂ ਨੇ ਸਾਲ ਪੂਰੀ ਰੱਖਣੀ ਆ।
ਸਾਰੀ ਨੂੰ ਮੇ ਮੇ ਮੇਰੀ ਗੱਲ ਸੁਣੋ, ਇਹ ਨਾ ਪਤਾ ਕਾਲੀ ਹੋ ਜਾਣਾ ਇਹਨੇ, ਜਦ ਕਾਲੀ ਹੋ ਗਈ ਤਾਂ ਚਟਣੀ ਬਣ ਗਈ।
ਕਾਲੀ ਦਾ ਸਮਾਂ ਨਿਕਲ ਜਾਣਾ ਜ਼ਿਆਦਾ।
ਹੂੰ
ਨਹੀਂ, ਜੇ ਸਮਾਂ ਹੀ ਨਿਕਲ ਕੇ ਕਾਲੀ ਹੋਣੀ, ਛੇ ਮਹੀਨੇ ਤੱਕ ਇਹਨੇ ਕਾਲੀ ਹੋ ਜਾਣਾ।
ਇੱਕ ਨਾ ਇੱਕ ਮਸਾਲਾ ਜਿਹਾ ਨਹੀਂ ਆਉਂਦਾ ਹੁੰਦਾ, ਕਿਹੜਾ ਹੁੰਦਾ ਉਹ?
ਨਹੀਂ ਹੁੰਦੀ, ਖਰਾਬ ਹੋ ਜਾਣਾ ਇਹਨੇ।
ਟੀ ਐਸ ਵੀ ਸੋਧਾ।
ਹਾਂ, ਉਹ ਚਾਰ ਚ ਵੀ ਆਪਣੇ ਚ ਪਊਗਾ, ਚਾਟ ਚਾਰ ਪਰ ਵੀ ਚਿੱਟਾ ਚਿੱਟਾ ਜਿਹਾ ਆਉਣ ਲੱਗ ਗਿਆ
ਹੂੰ ਹੂੰ
ਉਹੀ ਲੱਗ ਗਿਆ ਤੈਨੂੰ ਦੇਖਣਾ
ਉਹ, ਕਿਉਂਕਿ ਉਹ ਨਾ ਆਪਾਂ ਸਾਤੇ
ਅੱਖਾਂ ਚਿੱਟੀਆਂ,
ਯਾਰ। ਮੈਨੂੰ ਤੁਸੀਂ ਦਿਖਾਇਆ, ਮੈਨੂੰ ਦਿਖਾਇਆ, ਤੂੰ ਕਹਿੰਦੀ ਵੀ ਵੀਰ ਜੀ ਚਿੱਟਾ ਚਿੱਟਾ ਜਿਹਾ ਲੱਗਦਾ, ਜਾਂ ਮੈਂ ਆ ਕੇ ਦੇਖਿਆ ਕੁਛ ਨਹੀਂ ਤਾਂ ਹੋਇਆ ਉਹਦੇ ਪਰ।
ਡੱਬੇ ਹੋ ਗਏ ਬੰਦ, ਡੱਬੇ ਬੰਦ ਹੋਣ ਕਰਕੇ ਗਰਮੈਸ਼ ਨਹੀਂ ਹੋ ਗਈ। ਤੁਸੀਂ ਕਹਿੰਦੇ ਵੀ ਹੁਣ ਢੱਕਣ ਖੁੱਲੇ ਰੱਖੇ ਹੋਵੇ।
ਉਹੀ ਫਿਰ ਉਹ ਤਾਂ ਹੈ ਹੀ ਆ ਫਿਰ ਗੁਰਮੈਸ਼ ਜੀ ਕਰਕੇ ਤਾਂ ਹੁੰਦਾ ਹੀ ਹੈ ਹਨਾ।
ਆਹ ਦੇਖੋ, ਰਿੱਝਣ ਲੱਗ ਗਈ ਚਟਣੀ, ਤਾਂ ਸਮਝ ਲਓ ਇਹ ਬਣਨ ਲੱਗ ਗਈ।
ਆ
ਤੇਲ
ਅੱਛਾ, ਹੁਣ ਮੈਂ ਰਿੱਝਦੀ
ਦੇਖੋ,
ਛੱਡਣ ਲੱਗ,
ਤੇ ਜਦ ਵੀ ਮਾਮੀ ਕੋਲ ਰਿੱਝਦੀ ਸੀ।
ਆ ਦੇਖੋ,
ਉਹ ਤੇਲ ਛੱਡਦੀ ਆ।
ਓਹੋ, ਗੱਲ ਨਹੀਂ ਨਾ ਸਮਝਦੇ।
ਅੱਜ ਦਿਨ ਕਿਆ ਭਲਾ?
ਮਤਲਬ ਗੱਲ ਗੱਲ ਹਾਂ, ਅੱਜ ਦਿਨ ਸੋਮਵਾਰ ਹੋ ਗਿਆ।
ਦਿਨ ਕਿਆ? ਸੋਮਵਾਰ ਨੂੰ ਵੀ ਆਈ ਪੀ ਕੰਮ ਹੁੰਦਾ ਆਪਣੇ ਘਰ।
ਆਪਣੇ ਘਰ ਦਾ ਵੀ ਆਈ ਪੀ ਕੰਮ ਸੋਮਵਾਰ ਨੂੰ ਕੋਈ
ਕਿਆ ਮਤਲਬ?
ਹਰੇਕ ਸੋਮਵਾਰ ਨੂੰ ਹੁੰਦਾ ਉਹਨਾਂ ਵਾਲੇ
ਕੀ
ਸੌ ਸੌ ਗੈਸ
ਹੈ।
ਗਾਹ ਪਿਆ।
ਸਿਲੰਡਰ ਭਰਾ ਲਿਓ।
ਅੱਛਾ ਹਾਂ, ਦੇਖ ਲੈ ਗੈਸ ਸਿਲੰਡਰ ਵੀ ਫੋਨ ਕਰਨਾ ਪੈਣਾ ਉਹਨੂੰ।
ਸਿਲੰਡਰ ਭਰਾਉਣੇ ਵਾਲਾ ਹੈ।
ਆਹ ਫੋਨ ਪਿਆ ਤੇਰੇ ਕੋਲ ਪਿਛਲੇ ਪਾਸੇ, ਜਾਂ ਭਰਵਾ ਲਿਆ ਜਾ ਕੇ ਫਿਰ।
ਤੇ
ਜਾ ਪਹਿਲਾਂ ਪੁੱਛ ਲੈ ਉਹਨੂੰ ਵੀ ਆ ਗਏ ਕਿ ਨਹੀਂ।
ਨਹੀਂ, ਹੁਣ ਇਹਨੂੰ ਆਪਾਂ ਕੱਢੀਏ ਟੱਬ ਦਾ ਉਹਦੇ ਵਿੱਚ
ਇਹਨੂੰ ਆਪਾਂ ਖੁੱਲੇ
ਨਾ ਨਾ ਹਜੇ
ਪਰਾਤ।
ਭਾਂਡੇ 'ਚ ਕੱਢ ਦਿੰਨੇ ਆ।
ਨਹੀਂ, ਹਜੇ ਨਹੀਂ।
ਇੱਕ ਸਾਡੇ ਸ਼ੁੱਕਰਵਾਰ ਦਾ ਬਹੁਤ ਪੰਗਾ ਪੈਂਦਾ ਜੀ, ਇੱਕ ਸੋਮਵਾਰ ਦਾ।
ਹਾਂ,
ਹਰ ਸੋਮਵਾਰ ਨੂੰ ਇਹਨਾਂ ਯਾਦ ਕਰਾਉਣਾ ਸਿਲੰਡਰ ਭਰਾ ਲਓ।
ਜੇ
ਹਰ ਸ਼ੁੱਕਰਵਾਰ ਨੂੰ ਕਹਿ ਦੇਣਾ ਅੱਜ ਤੁਹਾਡੀ ਚੱਕੀ ਨਹੀਂ ਚੱਲਣੀ, ਅੱਜ ਨਹੀਂ ਆਟਾ ਵੇਹ ਹੋਣਾ ਤੁਹਾਡਾ।
ਵੈਸੇ ਆਪਣੀ ਤੇਲ ਦੀ ਕਹਾਣੀ ਕਢਾਉਣੇ ਵਾਲੀ ਹੈ।
ਗੂਗਲ ਪੇ ਕਰਦੀ, ਮੈਂ ਕਰਦਾ ਉਹਦੇ ਕੋਲ ਨੂੰ ਭੱਜ ਕੇ ਫੋਨ ਕਰਾਂ ਉਹਨੂੰ।
ਠੀਕ ਹੈ, ਮੈਨੂੰ ਸਕੈਨਰ ਜਾਂ ਭੇਜ ਦੀ।
ਤੇ ਇਹਨੂੰ ਹੁਣ ਕੱਢ ਲਈ ਪਰਾਤ ਚ।
ਤੇ ਬਾਈ ਤੁਸੀਂ ਦੇਖਣਾ, ਮੈਨੂੰ ਨਹੀਂ ਪਤਾ ਤੁਸੀਂ ਚੜਾਇਆ ਕੰਮ ਇਹ ਵੀ ਕੱਚਾ ਹੈ ਕਿ ਪੱਕਾ ਹੈ, ਤੁਸੀਂ
ਨਹੀਂ
ਥੋੜਾ ਜਿਹਾ ਹੋ ਜਾਣਗੇ
ਦੇਖਣਾ।
ਜੀ, ਅੱਗੇ ਨਾਲੋਂ ਤਾਂ ਬਹੁਤ ਪੈ ਗਿਆ ਫਰਕ।
ਹੋਰ। ਪਤਾ ਕਿਆ, ਕੱਚੀ ਨਾ ਚ ਰਹੇ ਚੀਜ਼, ਰਿੱਝ ਜਵੇ ਤਾਂ ਕੋਈ ਡਰ ਨਹੀਂ ਹੈਗਾ, ਖਰਾਬ ਨਹੀਂ ਹੁੰਦੀ।
ਹੂੰ ਪੱਕ ਜ਼ਿਆਦਾ ਜਾਵੇ ਕੋਈ ਚੱਕਰ ਨਹੀਂ।
ਹਾਂ,
ਉਹ ਵਾਲੀ ਪਹਿਲਾਂ ਵਾਲੀ ਆਪਣੀ ਹੁਣ ਤੱਕ ਵੀ ਠੀਕ ਦੀ ਆ।
ਉਹ ਦੇਖ, ਉਹ ਦੇਖ, ਐਕੜਾ ਹੋਣਾ ਚਾਹੀਦਾ ਗਾ।
ਤੇ ਹੁਣ ਤੱਕ ਵੀ ਠੀਕ ਸੀ, ਖਰਾਬ ਤਾਂ ਖਬਰੇ ਵੀ ਨਾ ਹੋਵੇ, ਉਹੀ ਮਾਰੀ ਜਾਂਦੀਆਂ ਗੱਲਾਂ।
ਹੋਣੀ ਆਉਣੀ ਇਹ ਹੁਣ ਜਦ ਪਾਪਾ ਜੀ ਨੇ ਦੇਤੀ ਨਾ ਸਲਾਹ, ਹੁਣ ਨਹੀਂ ਇਹਨੂੰ ਕੁਛ ਵੀ ਹੁੰਦਾ।
ਓਹੋ, ਅਸੀਂ ਕਿਹੜੇ ਕਿਹਾ ਵੀ ਖਰਾਬ ਆ। ਹਾਂ,
ਪਾਪਾ ਜੀ ਦੇ ਬਹੁਤ ਮੰਨਦੇ ਤੁਸੀਂ ਕਿਹਾ, ਪਾਪਾ ਜੀ ਬਲਦ ਚਲਾਉਣੇ ਵਾਲਾ, ਮੈਂ ਟਰੈਕਟਰ ਚਲਾਉਣੇ ਵਾਲਾ, ਤੁਹਾਨੂੰ
ਇਹ ਪਾਪਾ ਜੀ ਦੀ ਗੱਲ ਮੰਨਣੀ ਚਾਹੀਦੀ ਹੈ ਕਿ ਨਹੀਂ ਮੰਨਣੀ ਚਾਹੀਦੀ?
ਲੈ
ਫਰਕ ਨਹੀਂ ਹੈਗਾ?
ਫਿਰ ਵੀ ਬਹੁਤ ਫਰਕ ਆ।
ਦੇਖੋ, ਸੁਣੋ ਸੁਣੋ,
ਹਾਂ ਫਰਕ ਆ ਉੱਥੇ।
ਹਾਂ,
ਪਾਪਾ ਜੀ ਨੇ, ਪਾਪਾ ਜੀ ਮੇਰੀ ਗੱਲ ਸੁਣ, ਪਾਪਾ ਜੀ ਸਵੇਰੀਆਂ ਰਾਤ ਨੂੰ ਤਾਰਾ ਦੇਖ ਕੇ ਉੱਠ ਕੇ ਸਵੇਰੀਆਂ ਤੱਕ ਕੀਲਾ ਪਾਉਂਦੇ ਹੁੰਦੇ ਤੇ ਮੈਂ ਜੇ ਰਾਤ ਨੂੰ ਤਾਰਾ ਉੱਠ ਕੇ ਦੇਖੋ ਸਵੇਰ ਤੱਕ ਵੀਹ ਕਿੱਲੇ ਵਾਹਣੇ ਮੈਂ।
ਜੇ ਤਾਂ ਹੁੰਦੀ ਸਾਡੀ ਮੰਮੀ।
ਤੁਸੀਂ ਮੈਨੂੰ ਫਰਕ ਹੀ ਨਹੀਂ ਸਮਝਦੇ ਮੈਂ ਇੰਨਾ ਤੇਜ਼ ਦਿਮਾਗ ਆ ਮੇਰਾ।
ਅੱਛਾ, ਇੱਕ ਮਿੰਟ, ਇੱਕ ਮਿੰਟ, ਉਹਨਾਂ ਨੇ ਨਾਲ ਨਾਲ ਡਿੰਗ ਪੱਟਣੀ ਹੈ, ਸਮਝ ਗਏ ਤੁਸੀਂ?
ਹਾਂ
ਬੈਠੇ ਨੇ ਐ ਚੱਲ ਕਰੀ ਜਾਣਾ,
ਕੁਛ ਵੀ ਇਹ ਕੰਮ ਤਾਂ ਜ਼ਿਆਦਾ ਕਰ ਦੇਣਾ।
ਨਹੀਂ, ਗੱਲ ਇਹ ਹੈ, ਅਸੀਂ ਪਾ ਪਾਪਾ ਜੀ ਦੀ ਗੱਲ ਅਸੀਂ ਤਾਂ ਮੰਨਦੇ, ਜੇ ਹੁੰਦੇ ਮੰਮੀ ਫਿਰ ਤਾਂ ਮੰਮੀ ਨੇ ਸਾਰਾ ਕਰਾ ਦੇਣਾ ਤਾਂ।
ਤੁਰਦੇ ਜ਼ਿਆਦਾ ਹੈ।
ਹੁਣ ਸਾਡੇ ਘਰ 'ਚ ਸਾਰਿਆਂ ਨਾਲੋਂ ਬੜੇ ਪਾਪਾ ਜੀ ਆ, ਪਾਪਾ ਜੀ ਦੀ ਗੱਲ ਮੰਨਣੀ ਜ਼ਰੂਰੀ ਆ।
ਹੂੰ ਮੰਨ ਲਓ ਭਾਈ, ਜਦ ਗੱਲਾਂ ਮੰਨਿਓ, ਸਾਡੀਆਂ ਗੱਲਾਂ ਨਾ ਮੰਨਿਆ ਹੁਣ ਹੁਣ ਪਾਪਾ ਜੀ ਦੀ ਉਹ ਗੱਲ ਮੰਨਿਆ ਕਰਿਓ ਤੁਸੀਂ, ਠੀਕ ਹੈ ਨਾ?
ਐ ਯਾਰ, ਅਸੀਂ ਨਹੀਂ ਥੋੜੀ ਮੰਨਣੀ, ਪਾਪਾ ਜੀ ਜ਼ਰੂਰੀ ਆ।
ਤੁਸੀਂ ਤਾਂ ਸਾਡੇ ਬਰਾਬਰ ਦੇ ਆ ਸਰ।
ਇਸੇ ਬਾਅਦ ਵਿੱਚ ਇਹਨੂੰ ਠੰਡੀ ਕਰ ਲਿਓ, ਪਰਸੋਂ ਨੂੰ ਅਸੀਂ ਜਾਣਾ।
ਹਾਂਜੀ, ਠੰਡੇ ਕਰਕੇ ਡੱਬੇ 'ਚ ਪਾਊ।
ਠੰਡੀ ਕਰਕੇ ਜਿਹੜੇ ਚਾਚੇ ਦੇ ਡੱਬੇ 'ਚ ਪਾਉਣੀ ਆ ਹਾਂਗਕਾਂਗ ਵਾਲੇ 'ਚ, ਉਹ ਪਾ ਲੈਣੀ ਆਪਾਂ ਨੇ। ਤੇ ਮੇਰੀ ਪੈਕਿੰਗ ਬੁਕਿੰਗ ਜੀ ਵੀ ਕੱਪੜੇ ਕੁੱਪੜੇ ਵੀ ਦੇਖਣੇ ਮੈਂ ਆਪਣੇ।
ਤੁਸੀਂ ਮਾੜੇ ਕੱਪੜੇ ਕੁੱਪੜੇ ਵੀ ਦੇਖ ਲਓ।
ਹਾਂ ਸ਼ਾਪਿੰਗ ਕਾਹਦੀ?
ਤੁਸੀਂ ਅੱਜ ਸ਼ਾਪਿੰਗ ਕਰਿਓ ਨਾਲੇ, ਥੋੜੇ ਜਿਹੇ ਲਿਆਉਣੇ ਨੇ ਕੱਪੜੇ ਤੁਸੀਂ ਆਪਣੇ ਜੋਗੇ।
ਮੈਂ ਆਪਣੇ ਜੋਗੇ ਲੈ ਕੇ ਆਉਣੇ ਕੋਈ ਕੱਪੜੇ?
ਹਾਂ, ਨਾਲੇ ਕਰਨਵੀਰ ਨੂੰ ਲੈ ਜਾਓ, ਉਹਦੇ ਸਕੂਲ ਵਾਲੇ ਬੂਟ ਟੁੱਟ ਗਏ, ਬੂਟ ਲਿਆਓ ਉਹਦੇ ਪਵਾ ਕੇ।
ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ।
ਉਹਨੂੰ ਕੱਪੜੇ ਵੀ ਕਹਿੰਦੇ ਤੇ।
ਯਾਨੀ ਕਹਿਣ ਦਾ ਭਾਵ ਮੈਂ ਆਪਣੀ ਪੰਜਾਹ ਕੁ ਰੁਪਏ ਦੀ ਜੇ ਸ਼ਰਟ ਲੈ ਕੇ ਆਉਣੀ ਆ ਤਾਂ ਮੈਂ ਪੰਜ ਸੌ ਰੁਪਏ ਦਾ ਹੋਰ ਦੀ ਖਰੀਦਦਾਰੀ ਗੱਲ ਕਰਵਾਵਾਂ।
ਦੇਖੋ, ਬੱਚੇ ਦੀ ਚੀਜ਼ ਤਾਂ ਜ਼ਰੂਰੀ ਹੈ, ਤੁਸੀਂ ਆਪਣੇ ਆਪ ਨੂੰ ਲਓ ਨਾ ਲਓ।
ਅੱਛਾ ਹਾਂ ਇਹ ਗੱਲ ਹੈ ਨਾ,
ਵੈਸੇ ਇੱਕ ਗੱਲ ਆ ਵੀਰ ਜੀ, ਬਹੁਤ ਘੱਟ ਲੈਂਦੇ ਆ।
ਮੈਨੂੰ ਵੀ ਪਤਾ ਹੈ, ਇਹ ਮੈਨੂੰ ਕਿਆ ਕਹਿਣੀ ਆ ਤੂੰ, ਮੈਨੂੰ ਵੀ ਪਤਾ ਆਪਣੇ ਵਾਸਤੇ ਨਹੀਂ ਲੈਂਦੇ ਚੀਜ਼।
ਹੁਣ ਹੁਣ ਫਿਰ ਹੁਣ ਉਹਨਾਂ ਨੂੰ ਐ ਕਹੋ ਵੀ ਇੰਨੇ ਤੁਸੀਂ ਆਪ ਨੂੰ ਲਿਆਓ, ਪਰ ਉਹਨੂੰ ਬੂਟ ਤਾਂ ਆਪ ਲਿਆਓ।
ਫਿਰ ਕਰਨਵੀਰ ਦੇ ਸਕੂਲ ਦੇ ਵਿੱਚ ਜ਼ਰੂਰੀ ਬੇਇੱਜ਼ਤੀ ਆ ਫਿਰ।
ਚੱਲ ਲਿਆ ਦੂੰ,
ਹਾਂ, ਹੁਣ ਮੈਨੂੰ ਲੱਗਦਾ ਉਹਨੂੰ ਸੈਂਡਲ ਆਉਣਗੇ ਕਿ ਬੂਟੇ ਆਉਣਗੇ।
ਉਹ ਲਿਆ ਦੂੰਗਾ ਲਿਆ ਦੂੰਗਾ, ਹੁਣ ਤੂੰ ਰੌਲਾ ਨਾ ਪਾਓ, ਬਸ ਤੁਸੀਂ ਆਪਣਾ ਕੰਮ ਕਰੋ। ਦੇਖੋ ਤੁਹਾਨੂੰ ਠੰਡੀ ਹਵਾ ਚਲਾਤੀ ਨਾ, ਧੁੱਪ ਨਿਕਲਣੀ ਨਾ ਦਿੱਤੀ ਤੁਹਾਨੂੰ।
ਅੱਜ ਕੁਰਸੀਆਂ ਲਿਆਉਂਗਾ ਫਿਰ, ਕੁਰਸੀਆਂ
ਤੇ ਕੁਰਸੀਆਂ, ਹਾਏ ਰੱਬਾ, ਲੋਕ ਜੇ ਸਾਡੇ ਕੋਲੋਂ ਦੇ ਪੇਂਡੂ ਮਾਹੌਲ ਦੇਖਣ ਆਉਂਦੇ ਆ।
ਵੀਰ ਜੀ, ਕੁਰਸੀਆਂ ਵੀ ਲਿਆਇਓ ਫੇਰ।
ਮੈਂ ਤਾਂ ਕਹਿੰਦਾ ਹੋਰ ਕਰਦੇ ਆ ਆਪਾਂ ਇੱਕ ਫਰਸ਼ ਜਿਹਾ ਲਿਆ ਕੇ ਫਰਸ਼ ਬਿਠਾ ਕੇ ਫਰਸ਼ 'ਤੇ ਬੈਠੇ ਕਰੀ ਥੱਲੇ।
ਆਏ ਨਹੀਂ ਕਰੀ ਕਰਦੇ, ਮਾੜੀ ਗੱਲ ਆ।
ਮਾੜੀ ਗੱਲ ਨਹੀਂ ਹੈਗੀ, ਲੋਕਾਂ ਦੀ ਆਪਣੀ ਆਪਣੀ ਸੋਚ ਹੈ। ਕੋਈ ਕਈ ਜਗ੍ਹਾ ਮੈਂ ਮੈਂ ਦੇਖਿਆ, ਉਹ ਬਾਈ ਤੁਸੀਂ ਫਰਸ਼ ਬਿਠਾਲ ਕੇ ਥੱਲੇ ਕਾਹਤੇ ਬੈਠਦੇ, ਸਾਡੇ ਤਾਂ ਇੱਕਣਾ ਬੈਠਦੇ ਆ।
ਪੇਂਡੂ ਹਾਲ ਪਤਾ ਕਿਹੜਾ ਹੁੰਦਾ? ਜਿਹੜੇ ਬੜੇ ਬੜੇ ਲੱਕੜੀਆਂ ਵਾਲੇ ਮੰਜੇ ਹੁੰਦੇ ਆ, ਉਹ ਲਿਆਓ।
ਹਾਏ ਰੱਬਾ, ਲਿਆਉਣ ਯਾਨੀ ਕੁਛ ਨਾ ਕੁਛ ਲਿਆਉਣਾ ਪੈਣਾ
ਮਿੰਜਾ ਤਾਂ ਇੱਕ ਆ,
ਲਿਆਉਣਾ ਹੀ ਪੈਣਾ ਉਹ ਤਾਂ।
ਉਹ ਉੱਪਰ ਵਾਲੇ ਮਿੰਜੇ ਵਾਸਤੇ ਬਾਣ ਵੀ ਮੰਗਾ ਲਓ ਹੁਣ।
ਤਾਂ ਖੜਾ ਛੁੱਟੂ, ਤਾਂ ਖੜਾ ਛੁੱਟੂ।
ਮਿੰਜਾ ਬਾ ਬਸ
ਲਿਆਉਂਦੇ ਨਹੀਂ ਹੁਣ ਗਾਹਾਂ ਸੌਣਾ ਆ ਜਾਣਾ, ਮਿੰਜਾ ਕਿਹਨੇ ਬੁਣਨਾ ਹੈ?
ਚਲੋ ਮੈਂ ਹੁਣ ਹਾਂਗਕਾਂਗ ਤੇ ਲੈ ਕੇ ਆਉਂਗਾ, ਮੰਜੇ ਵੀ ਲੈ ਕੇ ਆਉਂਗਾ ਤੁਹਾਡੇ, ਬਾਣ ਵੀ ਲੈ ਕੇ ਆਉਂਗਾ, ਠੀਕ ਹੈ ਨਾ?
ਲੈ ਬਾਣ ਉੱਥੇ ਦੇ ਲੈ ਕੇ ਆਉਣਾ ਹਾਂਗਕਾਂਗ ਤੇ, ਹਾਂਗਕਾਂਗ ਵਾਲੇ ਤਾਂ ਉਰੇ ਤੇ ਲੈ ਕੇ ਜਾਣਾ
ਠੀਕ ਹੈ ਨਾ? ਜਹਾਜ਼ ਦੇ ਮੈਂ ਹੁਣ ਜਹਾਜ਼ ਵਾਲਿਆਂ ਨੂੰ ਪੁੱਛੂਗਾ, ਮੈਂ ਕਿਹਾ ਬਾਈ ਸਾਈਡ ਪਰ ਬੰਨ ਲਵਾਂ ਟਾਇਰਾਂ ਟੂਰਾਂ ਨਾਲ ਮੰਜੇ, ਜੇ ਤਾਂ ਉਹ ਮੰਨ ਗਿਆ ਤਾਂ ਠੀਕ ਹੈ, ਨਹੀਂ ਬਸ ਸੱਤ ਨਾ ਵਾਹਿਗੁਰੂ ਆ।
ਨਹੀਂ।
ਲੈ ਕੁਲਵੰਤ ਭਾਜੀ ਦਾ ਵੀ ਫੋਨ ਆ ਗਿਆ ਵਿੱਚੇ। ਲਓ ਜੀ ਦੇਖੋ ਦਿੱਲੀ ਵਾਲੇ ਭਾਜੀ ਦਾ ਫੋਨ ਆ ਗਿਆ, ਦੇ ਦੇ ਕੀ ਕਹਿੰਦੇ ਉਹ। ਹੈਲੋ
ਹੈਲੋ,
ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੁਹਾਡੀ ਚਟਣੀ ਤਿਆਰ ਪਈ ਹੈ ਜੀ, ਮੈਂ ਕਿਤੇ ਪਹੁੰਚਾ ਦੇਵਾਂ, ਦੱਸ ਦਿਓ ਮੈਨੂੰ।
ਅੱਛਾ, ਬਸ ਅਸੀਂ ਇੱਥੋਂ ਚੱ- ਨਿਕਲ ਕੇ ਕੇਸਗੜ੍ਹ ਤੋਂ ਬਾਬਾ ਗੁਰਦਿੱਤਾ ਜੀ ਦੇ ਆ।
ਅੱਛਾ, ਬਾਬਾ ਗੁਰਦਿੱਤਾ ਜੀ ਤੇ ਤੁਸੀਂ ਪਹੁੰਚ ਗਏ ਜੀ।
ਹਾਂ, ਇੱਥੇ ਬਸ ਸਾਨੂੰ ਅੱਧਾ ਘੰਟਾ ਲੱਗਣਾ ਹੁਣ ਇਸ ਹਿਸਾਬ ਨਾਲ ਤੇ।
ਬਾ ਕੋਈ ਗੱਲ ਨਹੀਂ, ਮੈਂ ਕਿਸੇ ਵੀ ਹੀਲੇ ਦੇ ਨਾਲ ਭਾਵੇਂ ਤੁਹਾਨੂੰ ਮੈਂ ਦੱਸਾਂ ਵੀ ਫਲਾਣੇ ਕੋਲ ਤੇ ਫੜ ਲਿਓ ਬਾਈਪਾਸ ਤੇ, ਠੀਕ ਹੈ ਨਾ ਜੀ?
ਓਕੇ। ਠੀਕ ਹੈ ਜੀ।
ਬਾ ਕੋਈ ਗੱਲ ਨਹੀਂ, ਓਕੇ। ਮੈਂ ਲੱਗਿਆ ਪੈਕ ਕਰਨ, ਮੈਂ ਪੈਕ ਕਰਕੇ ਤੁਹਾਡਾ ਸਮਾਨ ਪਹੁੰਚਾਉਣ ਲੱਗਿਆ ਜੀ ਉੱਥੇ।
ਦੇਖ ਲੈ ਅੰਦਰ
ਅਚਾਰ ਵੀ ਕਰਦੇ ਦੇਖੀਏ ਤੁਹਾਡੇ।
ਕੋਈ ਨਹੀਂ ਜੀ, ਅਚਾਰ ਵੀ ਕਰ ਦਿੰਦੇ ਜੀ। ਠੀਕ ਹੈ ਜੀ, ਓਕੇ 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 ਓਕੇ, ਠੀਕ ਆ, ਹੋ ਜੂ ਜੀ, ਓਕੇ ਓਕੇ ਜੀ, ਓਕੇ ਓਕੇ ਓਕੇ।
ਚਲੋ, ਮਿਹਰਬਾਨੀ।
ਲਓ ਜੀ ਕਰ ਲਓ, ਕਹਿੰਦੇ ਕੁਲਵੰਤ ਭਾਜੀ ਨੂੰ ਫੋਨ।
ਸੰਦੀਪ ਮੈਂ ਚਾਹ ਪੱਤੀ ਆ।
ਹੈਂ ਤੁਸੀਂ ਕਹਿੰਦੇ ਕੁਲਵੰਤ ਭਾਜੀ ਨੂੰ ਫੋਨ
ਫਿਰ ਮੰਗਾ ਲਈਆਂ ਜੀ ਮੈਂ ਦੋ ਪੈਕਟ।
ਅੰਦਰ ਪਈ ਆ ਜੈਸਮੀਨ।
ਕਰਨਾ। ਦੇਖੋ ਐਨੀ ਅਕਲ ਦੀ ਗੱਲ ਹੁੰਦੀ ਹੈ ਜਿਹੜੀ ਤੁਸੀਂ ਆਹ ਗੱਲ ਕਰੀ ਹੈ।
ਹਾਂਜੀ।
ਸ਼ਾਮ ਨੂੰ ਮੈਨੂੰ ਖਿਆਲ ਆ ਗਿਆ ਤਾਂ ਮੈਂ ਭਾਜੀ ਨੂੰ ਫੋਨ ਕਰ ਲਿਆ ਸੀਗਾ, ਮੈਂ ਭਾਜੀ ਤੁਹਾਡੀ ਚਟਣੀ ਵਿੱਚੇ ਰਹਿ ਗਈ।
ਅੱਛਾ ਜੀ।
ਜਦ ਮੈਂ ਉੱਥੇ ਬਈਆਂ ਕੋਲ ਨੂੰ ਗਿਆ ਤਾਂ ਨਾ, ਮੇਰੇ ਖਿਆਲ ਆ ਗਿਆ, ਮੈਂ ਉਹ ਚਟਣੀ ਰਹਿ ਗਈ।
ਹਾਂਜੀ ਹਾਂ।
ਭਾਜੀ ਕਹਿੰਦੇ ਚੱਲ ਕੋਈ ਗੱਲ ਨਹੀਂ। ਮੈਂ ਉਹਨਾਂ ਨੂੰ ਕਿਹਾ, ਮੈਂ ਤੁਹਾਨੂੰ ਚਟਣੀ ਦੇਣੀ ਜ਼ਰੂਰ ਹੈ ਅਸੀਂ, ਠੀਕ ਹੈ ਵੀ, ਪਰ ਮੈਨੂੰ ਜਦੋਂ ਤੁਸੀਂ ਅਨੰਦਪੁਰ ਸਾਹਿਬ ਤੋਂ ਵਾਪਸ ਮੁੜਨਾ ਮੈਨੂੰ ਕਾਲ ਕਰ ਦਿਓ।
ਠੀਕ।
ਮੈਨੂੰ ਐਂ ਲੱਗਾ ਵੀ ਜਿੱਕਣਾ ਟਾਈਮ ਉਹਨਾਂ ਦਾ ਜ਼ਿਆਦਾ ਹੋ ਗਿਆ ਹੁੰਦਾ ਹੈ ਨਾ, ਵੀ ਇਸ ਗੱਲ ਕਰਕੇ ਸ਼ਾਇਦ ਉਹ ਨਿਕਲ ਨਾ ਗਏ ਹੋਏ, ਮੈਂ ਤੁਹਾਨੂੰ ਤਾਂ ਕਹਿੰਦਾ ਤਾ।
ਹਾਂ
ਹੁਣ ਉਹਦੀ ਕਾਲ ਆ ਗਈ, ਹੁਣ ਮੈਂ ਡੱਬੇ ਦੇ ਵਿੱਚ ਪਾਉਣੀ ਹੈ ਗਰਮਾ ਗਰਮ ਚਟਣੀ।
ਸਹੀ ਗੱਲ। ਗਰਮ ਗਰਮ ਨਹੀਂ ਪੈਣੀ ਪਲਾਸਟਿਕ ਦੇ ਡੱਬੇ 'ਚ।
ਕਿ ਠੰਡ ਕੇ ਠੰਡੀ ਪਾ ਦੇਵਾਂ ਉਹਨਾਂ ਨੂੰ, ਉਹਨਾਂ ਨੂੰ ਕਹਿ ਦਾਂਗੇ ਵੀ ਥੋੜ੍ਹੇ ਜਿਹਾ ਸੇਕ ਲਵਾ ਲਿਓ ਤੁਸੀਂ ਇਹਨੂੰ ਜੇ ਲਵਾਉਣਾ ਹੋਇਆ।
ਹਾਂ,
ਵੈਸੇ ਜਿੰਨੀ ਕੁ ਲੈਣੀ ਉਹਨਾਂ ਨੇ ਉਹ ਤਾਂ ਤੁਹਾਡੇ ਖਾਣੇ ਉਹਨੇ ਇੱਕ ਦਿਨ 'ਚ ਖਤਮ ਵੀ ਕਰ ਦੇਣੀ ਹੈ। ਹੈਂ
ਅਸੀਂ ਬਲਜਿੰਦਰ ਦੀਦੀ ਨੂੰ ਵੀ ਫੋਨ ਕਰਿਆ ਸਵੇਰੇ, ਉਹਨਾਂ ਨੂੰ ਵੀ ਦਿੱਤੀ ਸੀ ਅਸੀਂ ਚਟਣੀ ਵੀ ਸੇਕ ਲਵਾ ਲਿਓ, ਪਾਪਾ ਜੀ ਨੇ ਕਿਹਾ।
ਹਾਂ, ਉਹਨਾਂ ਨੂੰ ਕਹਿ ਦਿੱਤਾ ਵੀ। ਅੱਛਾ ਫਿਰ ਹੋਰ ਆਪਾਂ ਕਿਹਨੂੰ, ਇੱਕ ਮਾਸੀ ਨੂੰ ਵੀ ਦੇ ਕੇ ਆਏ ਤਾਂ ਮਾਸੀ ਨੂੰ ਵੀ ਕਹਿ ਦਿੰਦੇ ਫੋਨ ਕਰਕੇ ਵੀ ਸੇਕ ਲਵਾ ਲਿਓ।
ਉਹ ਤਾਂ
ਹਾਂ
ਹੋਰ ਅੱਗੇ ਕਿਸੇ ਨੂੰ ਕਿਹਨੂੰ, ਉਹਨਾਂ ਨੂੰ ਵੀ ਕਹਿ ਦਾਂਗੇ ਸੇਕ ਲਵਾ ਲਿਓ।
ਮਾਸੀ ਆਪ
ਮਾਮੀ ਨੂੰ ਵੀ ਕਹਿ ਦਿੰਦੇ ਆ ਵੀ ਪਾਪਾ ਜੀ ਨੇ ਕਿਹਾ ਜਿਹੜੀ ਤੈਂ ਡੱਬਾ ਰੱਖਿਆ ਤੂੰ ਵੀ ਸੇਕ ਲਵਾ ਲੈ।
ਨਹੀਂ, ਮਾਮੀ ਇਹਨੇ ਆਪਣੇ ਢੰਗ ਨਾਲ ਬਣਾ ਲੈਣੀ, ਮਾਮੀ ਵੀ ਕੰਮ ਕਰਦੀ ਹੈ ਸਾਡੀ ਬਹੁਤ, ਅਸੀਂ ਮਾੜਾ ਨਹੀਂ ਕਹਿ ਸਕਦੇ ਨਾ ਵੀ ਮਾਮੀ।
ਹੈਂ
ਹੂੰ ਇੰਨੀ ਮਿਹਨਤ ਕਰਕੇ ਦਿੱਤੀ ਅਗਲੇ ਨੇ, ਦਸ ਜਣੇ ਚਲੇ ਜਾਂਦੇ ਆ।
ਚਲੋ ਐਂ ਕਰਦਾ ਹੁਣ ਮੈਂ ਮਾੜਾ ਜਿਹਾ ਇੱਕ ਅੰਦਰ ਦੇ ਕੋਈ ਡੱਬਾ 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 ਕੋਈ ਚਟਣੀ ਵਾਸਤੇ ਦੇਖੀਏ, ਨਾਲੇ ਅਚਾਰ ਵਾਸਤੇ, ਹੈ ਨਾ।
ਲੋ ਜੀ, ਦੋ ਘਾਣੇ ਹਜੇ ਪਹਿਲਾਂ ਕੱਢ ਤੇ ਇਹਨਾਂ ਨੇ। ਇਹਨਾਂ ਦਾ ਕੰਮ ਹੈ ਵੀ ਅਹ ਬੋਕ ਦੇ ਸਿੰਗਾਂ ਨੂੰ ਲਾ ਕੇ ਹੱਥ ਆਪ ਪਿੱਛੇ ਹਟ ਜਾਣਾ, ਮਾਤੜ ਵਰਗੇ ਨੂੰ ਫਸਾ ਦੋ।
ਮੈਂ ਤੁਹਾਡੇ ਨਾਲੇ ਬੈਠੀ ਆ, ਤੁਸੀਂ ਸਿਲੰਡਰ ਭਰਾਉਣ ਚਲੇ ਗਏ, ਗਬਲਾ ਖਾਣਾ ਮੈਂ ਕੱਢਿਆ, ਯਾਦ ਕਰ ਲਓ।
ਹਾਂ ਹਾਂ, ਸੁੱਖੋ ਭੈਣ ਜੀ ਚਲ ਗਈ ਉੱਧਰ, ਆਪ ਉੱਥੇ ਪੱਖਾ ਲਾ ਕੇ ਮਸ਼ੀਨ ਪਰ ਬਹਿ ਗਈ।
ਮੇਰੀ ਬਾਂਹ ਦੁਖਣ ਲੱਗ ਗਈ, ਮੈਂ ਫੜਾਇਆ ਤਾਂ।
ਹੁਣ ਰੀਤ ਬੈਠੀ ਹੈ, ਦੇਖੀ ਚਲਾਉਂਦੀ ਮਸ਼ੀਨ, ਦੇਖੀ ਉਹ
ਟੇਲਰ ਭੈਣ ਜੀ ਨੇ ਐਂਟੀ ਦੀ ਬੈਠੀ।
ਕੱਟ ਦੇ ਬਾਂਹ ਬੂਹ ਜਿਹੜੀ ਸੀਤੀ ਹੈ ਤੇਰੀ ਮਾਂ ਨੇ।
ਨਾ ਆ ਜਾ ਇੱਧਰ ਆ ਜਾ। ਨਾ ਪ੍ਰੀਤ ਨਿਆਣਿਆਂ ਨੂੰ ਤਾਂ ਨਾ ਜਿੰਨਾ ਮਰਜ਼ੀ ਰੋਕੋ ਇਹ ਚੀਜ਼ਾਂ ਤੇ। ਚੱਲ ਭੈਣੇ ਆ ਜਾ। ਆਹ ਦੇਖਿਓ ਕਿੱਥੇ ਪਾਇਆ ਆਹ ਜਿਹੜਾ ਹੱਥ 'ਚ ਬਾਂਹ 'ਚ ਬਾਂਹ 'ਚ ਪਾਉਣੇ ਨਹੀਂ ਹੁੰਦੇ ਨਿਆਣੇ ਵਾਲੀ ਮਾਲਾ ਜੀ।
ਅੱਗ ਅੱਗ ਤੇਜ਼ ਕਰੀ ਕਿਆ ਬਾਤ ਕਿਆ ਕੜਾ ਅਸਲ ਬਾਂਦਰ ਕਿਆ ਕਹਿੰਦੇ ਉਹਨੂੰ, ਬਾਂਦਰ ਸੂਕਾ ਕਿਆ ਕਹਿੰਦੇ ਹੁੰਦੇ ਉਹਨੂੰ?
ਪਤਾ ਨਹੀਂ ਯਾਰ ਉਹਨੂੰ ਕੀ ਕਹਿੰਦੇ ਹੁੰਦੇ ਹੈ, ਨਹੀਂ ਮੈਨੂੰ ਪਤਾ।
ਐਕਣੇ ਕਹਿੰਦੇ ਬਾਂਦਰ ਸੂਤਾ, ਪਤਾ ਨਹੀਂ ਕਿਆ ਬਾਂਦਰ ਕੂਕਾ,
ਅੱਛਾ ਅੱਛਾ, ਹੁਣ ਰੀਤ ਨੇ।
ਨਜ਼ਰ ਬੰਦ, ਪਤਾ ਨਹੀਂ ਨਜ਼ਰ ਬੰਦ ਇੱਕਣਾ ਕਹਿੰਦੇ ਹੁੰਦੇ ਉਹਨੂੰ।
ਹਾਂ, ਉਹ ਦੇਖੋ ਕਿੱਥੇ ਪਾਇਆ ਉਹਨੇ ਬਾਂਹ ਦੇ ਵਿੱਚ।
ਉਹ ਬੇ ਪਰੇ ਆਇਆ ਮੈਂ, ਮੈਨੂੰ ਪਾਣੀ ਵੀ ਨਹੀਂ ਪੁੱਛਿਆ, ਮੈਂ ਸਿਲੰਡਰ ਲੈ ਕੇ ਇੱਕ ਨਹੀਂ ਬਹਿ ਗਿਆ, ਗਰਮੀ ਗਰਮੀ ਹੋਵੇ ਐਸੇ ਜ਼ਿਆਦਾ ਤਾਂ ਗਰਮੀ ਮੈਨੂੰ ਖੇਤ 'ਚ ਨਹੀਂ ਆਉਂਦੀ ਹੈਗੀ।
ਸੇਕਦੇ ਹੁੰਦੇ ਐਂ ਹੀ ਲੱਗਦੀ ਆ ਜੀ। ਆਹ ਟੈਲ ਬੋਲਦੀ ਆ।
ਤਾਂ ਤੂੰ ਪਰੇ ਨੂੰ ਕਰਕੇ ਸੱਟ ਮਾਰ ਲੈ, ਤੂੰ ਵੀ ਐਨ ਉੱਥੇ ਮਰ ਜਾਂਦੀ ਵੀ ਥੱਲੇ ਟਾਇਲ ਵੀ ਫੁੱਟ ਜਾਵੇ, ਟਾਇਲ ਬੋਲਦੀ ਕਹਿੰਦੀ ਜਾਂ ਫੁੱਟ ਜੂਗੀ ਉਹ ਲੈ। ਅੱਛਾ ਫਿਰ ਜਦੋਂ ਤੁਹਾਡੇ ਮਿਸਤਰੀ ਪਤਾ ਨਹੀਂ ਕਿਹੇ ਜਿਹੇ ਤੇ ਐ ਹੋ ਗਿਆ, ਫਲਾਣਾ ਹੋ ਗਿਆ, ਬਸ।
ਆਏ ਗਰਮੀ ਚ ਨਾ ਗਰਮ ਹੋਵੋ।
ਹਾਂ ਨਾ ਗਰਮ ਹੋ ਉੱਤੇ
ਪਤਾ ਨਹੀਂ ਮੇਰਾ ਤਾਂ ਨਾ ਅੱਜ ਬੀਪੀ ਜਿਹਾ ਲੋ ਆ।
ਬੀਪੀ ਨਹੀਂ ਲੋ। ਕੱਲ ਮਸ਼ੀਨ ਚਲਾਈ ਜੀ ਇਹਨੇ, ਜਦ ਤਾਂ ਇਹਨੇ ਉਹ ਗਾਹ ਬਾਹ ਵੱਢ ਰੱਖਿਆ ਐ, ਪਤਾ ਨਹੀਂ ਕਿਹਨੇ ਕਹਿਤਾ ਬਲਜਿੰਦਰ ਨੇ ਵੀ ਤੇਰੇ ਐਨਕਾਂ ਲੱਗਣੀਆਂ, ਸੱਤ ਦਿਨ ਰੋਟੀ ਖਾਣੀ ਔਖੀ ਕਰਤੀ। ਹਾਂ ਐਨਕਾਂ ਲਵਾ ਲਿਓ, ਮੈਨੂੰ ਚੱਕਰ ਆਉਂਦੇ, ਹਾਏ ਮੈਂ ਗਿਰ ਗਈ, ਹਾਏ ਮੈਂ ਪੈ ਗਈ, ਹਾਏ ਮੈਂ ਲਿਟ ਗਈ, ਆਏ ਗਿਰ ਗਈ।
ਲਾਈਆਂ
ਸੱਤ ਦਿਨ ਬਾਅਦ ਤਿੰਨ ਘੰਟੇ ਐਨਕਾਂ, ਹੁਣ ਤੱਕ ਟੋਟਲ ਤਿੰਨ ਘੰਟੇ ਐਨਕਾਂ ਲਾਈ ਉਹਨੇ। ਸੱਤ ਮਹੀਨੇ ਹੋ ਗਏ ਐਨਕਾਂ ਬਣੀਆਂ ਨੂੰ, ਅੱਠੇ ਬਣ ਗਏ ਹੁਣ, ਨੌ ਲੰਘ ਗਏ ਹੁਣ।
ਕੱਲ ਲਾਈਆਂ ਨਹੀਂ ਹੈ।
ਹਾਂ ਫਿਰ ਹੁਣ ਕਾਹਤੇ ਸਿਰ ਉੱਤੇ ਸਵੇਰ ਦੀ ਕੀ ਜਿਹਦੀ ਤੱਤਾ ਰੌਂਦਾ ਤੱਤਾ ਰੌਂਦਾ।
ਚੱਕਰ ਆਉਣੇ ਮੈਨੂੰ ਸੱਚੀ, ਗਰਮੀ ਬਹੁਤ ਆ।
ਹਾਂ ਹਾਂ ਅੱਜ ਤਾਂ ਮੌਸਮ ਠੀਕ ਹੈ, ਬਸ ਦੱਖਣ ਚਾਹੁੰਦਾ ਮੀਂਹ ਪੈ ਜਾਵੇ ਨਾ ਤਵੇ ਤੋਂ।
ਆ ਦੱਖਣ ਕਰਕੇ ਤਾਂ ਮੇਰੀ ਬਾਂਹ ਦੁਖਦੀ ਆ।
ਹੂੰ ਉਹਦੇ ਚ ਤਾਂ ਹੁਣ ਦੁਖਣੀ ਹੋ ਬਾਈ, ਕਿਆ ਕਰੀਏ, ਨਾ ਗਿਰਦੀ ਜਦ।
ਗੇਰੀ ਆ ਤੁਸੀਂ?
ਹਾਂ ਮੈਂ ਮਾਰਿਆ ਤਾਂ ਤੈਨੂੰ ਧੱਕਾ।
ਫੋਨ ਕਿਹਨੇ ਫੜਾਤਾ?
ਹਾਂ ਤੂੰ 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 ਪਾਈ ਚਾ, ਤੈਨੂੰ ਕਿਹਨੇ ਕਹਿੰਦਾ ਵੀ ਫੋਨ ਫੜ ਕੇ ਕੋਟੇ ਪਰ ਨੂੰ ਜਾ।
ਹਾਏ
ਹਾਏ ਆਹੋ ਚੱਕਰ ਠੀਕ ਕਰ ਦੇਣੇ ਜਿੱਦਾਂ ਤਾਂ ਮੈਂ ਤੇ।
ਲੜੀ ਜਾਂਦੇ ਆ ਮੇਰੇ ਨਾਲ।
ਹੂੰ
ਮੈਂ ਦੇਖ ਲਓ ਕਿੰਨੀ ਸਾਊ।
ਹਾਏ ਹਾਏ ਐਨੀ ਸਾਊ, ਹਾਏ ਮੇਰੇ ਰੱਬਾ, ਇਹਦੇ ਮੂੰਹ 'ਚ ਤਾਂ ਗਾਊਂ ਆ, ਇਹ ਤਾਂ ਜਮੀ ਇਹਦਾ ਡੰਗਰ ਜਨਾਨੀ ਹੈ, ਇਹਦੇ ਮੂੰਹ 'ਚ ਕਿੱਥੇ ਜ਼ਬਾਨ ਹੈ।
ਡੈਂਟੀ ਬੈਲਕ ਦਾ ਕੇਸ ਪਾ। ਅੱਗੇ ਅੱਗੇ ਅੱਗੇ
ਉਹ ਗਾਊਂ ਜੇ ਮੈਂ ਗਊ ਕਹਿ, ਜੇ ਤਾਂ ਮੈਂ ਜੇ ਮੈਂ ਪਹਿਲਾਂ ਗਊ ਕਹਿਤਾ ਫਿਰ ਤਾਂ ਇਹਨੇ ਖੁਸ਼ ਹੋ ਗਈ, ਹਾਏ ਮੈਨੂੰ ਗਊ ਕਹਿੰਦਾ।
ਗੂੰ ਕੋ ਤਾਂ ਡੰਗਰ।
ਜੇ ਮੈਂ ਡੰਗਰ ਕਹਿਤਾ ਹੈ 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 ਮੈਂ ਨਹੀਂ ਕਹਿਣਾ।
ਤੁਹਾਡਾ ਹੋ ਗਿਆ ਗਰਮੀ ਚ ਦਿਮਾਗ ਹਿੱਲ ਗਿਆ।
ਹਾਂ ਤੇਰਾ ਠੀਕ ਹੈ।
ਮੰਗੋ ਆ ਛੱਡਣਾ ਪੈਣਾ।
ਮੰਗਵਾਲ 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 ਗਿਆ, ਮੰਗੇ ਵਾਲਾ
ਮੰਗੇ ਵਾਲਾ ਮੰਗੋ ਵਾਲਾ ਹੁੰਦਾ ਏ।
ਮੰਗੇ ਵਾਲਾ।
ਇਹ ਜੀ ਮੇਰਾ ਸੱਚੀ ਮੈਂ ਚਲੀ ਜਾਵਾਂ, ਗਰਮੀ ਲੱਗ ਗਈ।
ਅਰੇ ਕਿੱਥੇ ਭਾਂਬਰੀ ਬਰਫ ਪੈਂਦੀ ਜਿਹੜੇ ਤੇ ਜਾਣਾ।
ਮੈਂ ਗਰਮੀ ਆਉਣੀ, ਮੈਂ ਨਾ ਕੇ ਏਸੀ ਮੈਂ ਬੈਠੇਗੀ।
ਵੈਸੇ ਚਟਣੀ ਦਾ ਚਟਣੀ ਦਾ ਰੰਗ ਦਾ ਫਰਕ ਦੇ ਲੱਗਣਾ ਭਾਈ।
ਇਹ ਗੱਲ ਹੈ ਥੋੜੀ ਮੰਨਣ, ਮੇਰੀ ਵੀ ਮੰਨਣ ਵਾਲੀ ਇਹ ਮੈਂ ਕਰੀ ਆ ਨਾ ਆਪਣੇ ਹੱਥ ਨੂੰ। ਇੱਕ ਜੀ ਜਿਹੜੀ ਇਹਦੇ ਵਿੱਚ ਪਹਿਲਾਂ ਸੀ ਉਹ ਅਸੀਂ ਕੜਾਹੀ 'ਚ ਪਾ ਕੇ ਰੱਖਤੀ।
ਅੱਛਾ ਹੂੰ ਇਹ ਐਨ ਠੰਡੀ ਹੋ ਕੇ ਤਾਂ
ਇਹ ਠੰਡੀ ਹੋ ਕੇ ਪੈਣੀ ਐ ਐਨ, ਕੋਸੀ ਜੀ ਵੀ ਨਹੀਂ ਪੈਣੀ।
ਜਿਹੜੀ ਬਾਹਰ ਵਾਲਿਆਂ ਦੀ ਆ ਉਹ ਹੁਣੇ ਡੱਬਿਆਂ 'ਚ ਪਾ ਦੇ। ਇੱਕ ਡੱਬਾ ਤਾਂ ਮੈਂ ਲਿਆ ਤਾਂ, ਇੱਕ ਦੋ ਡੱਬੇ ਤੁਹਾਨੂੰ ਹੋਰ ਲਿਆ ਦੇਣੇ।
ਠੀਕ ਹੈ ਠੀਕ।
ਅਜੇ ਤਾਂ ਵਿੱਚ ਥੱਲੇ ਚੁੱਲ੍ਹੇ ਨੇ ਕਿੰਨੀ ਲੈ ਲਈ ਦੇਖ ਲੈ।
ਹੋਰ
ਅੱਗ ਤੇਜ਼ ਕਰ ਦਿਓ ਥੋੜ੍ਹੀ ਜਿਹੀ।
ਆਏ ਮੰਗੂ ਵਾਲਾ,
ਮੰਗਵਾਲ ਨਹੀਂ ਹੁੰਦਾ, ਬੰਗ ਵਾਲਾ ਹੁੰਦਾ।
ਮੰਗੇ ਵਾਲਾ।
ਹਾਏ ਗਰਮੀ।
ਮੈਂ ਦੇਖਿਆ ਸਿਰੇ ਦਾ ਮੈਂ ਹੀ ਮੋਰਚਾ ਮੈਂ ਹੀ ਲਾਉਣਾ। ਗਰਮੀ ਸਾਨੂੰ ਲੱਗੀ ਜਾਂਦੀ ਬਾਹਰ ਘੁੰਮਦੇ ਨੂੰ। ਇੱਕ ਬਾਥਰੂਮ 'ਚ ਵੜ ਗਈ, ਨਹਾਉਣ ਲੱਗੀ, ਇਹ ਨਹਾਉਣ ਚੱਲੀ ਸੀ, ਕਹਿੰਦੀ ਦੀਦੀ ਦੇ ਬਾਅਦ ਮੈਂ ਨਹਾ ਲੈਣਾ। ਮੈਂ ਬਸ ਠੀਕ ਆ, ਤੁਹਾਡਾ ਦਾ ਕੰਮ ਆ, ਦੂਏ ਨੂੰ ਫਸਾ ਦਿਓ, ਆਪ ਕਰੋ। ਅੱਛਾ
ਨਹੀਂ, ਮੈਂ ਤੁਹਾਡੇ ਨਾਲ ਬੈਠੀ ਆ ਬਰਾਬਰ।
ਕੈਮਰਾ ਚੱਕ ਲਿਆ ਜੈਸਮੀਨ ਨੇ ਤਾਂ ਪਹਿਲਾਂ ਤਾਂ ਉੱਥੇ ਬੈਠੀ ਦੀ ਕੁਰਸੀ ਲਾਈ ਵੀ ਪੱਖਾ ਛੱਡਿਆ ਵਾ। ਹਾਂ ਕਾਇ ਕਿਹਦੀ ਦਾਈ ਚੱਕ ਲਿਆ ਮੇਰਾ ਪੁੱਤ?
ਹਾਏ ਖੋਲੀ ਫਿਰਦੀ ਐ,
ਇਹ ਸਵੇਰ ਦੀ ਚੱਕੀ ਫਿਰਦੀ ਆ ਇਹਨੂੰ।
ਗਿੱਲੀ ਆ। ਹੈਂਡ ਜਾਂ ਟੁੱਟੀ ਦਾ ਹੱਥ ਧੋ ਕੇ ਆਉਂਗੀ ਬਾਈ।
ਕਿੰਨਾ ਕੁ ਸੇਕ ਲਾਉਣਾ ਨੂੰ? ਹੈਲੋ, ਓ ਕਿੰਨਾ ਕੁ ਸੇਕ ਲਾਉਣਾ ਨੂੰ ਹੋਰ?
ਹਾਂਜੀ, ਇਹਨੂੰ ਲੱਗੂਗਾ ਜਾਂ ਤੇ ਕੋ ਕਾਲੀ ਹੋਣੀ ਹੈ ਨੇ।
ਅੱਗ ਬਾਲ, ਅੱਗ ਬਾਲ ਥੱਲੇ ਤੇ ਥੋੜੀ।
ਇੰਨੀ ਤਾਂ ਅੱਗ ਆਈ।
ਤੇਲ ਤਾਂ ਰਿੱਝਣ ਲੱਗ ਗਿਆ, ਤੇਲ ਆ ਵੀ ਪਾ ਲਵਾਂ ਵਿੱਚ।
ਤੇਲ ਨਹੀਂ ਹੈਗਾ ਇਹ, ਗੁੜ ਆ ਇਹ।
ਅੱਛਾ ਗੁੜ ਹੈ, ਮੈਨੂੰ ਨਹੀਂ ਪਤਾ।
ਜਿਹੜੀ ਕੜ ਕੇ ਕੱਢਦੀ ਉਹ ਤੇਲ ਆ।
ਆ ਹੁਣ ਚੰਗੀ ਤਰ੍ਹਾਂ ਸਾਫ਼ ਕਰ ਲਈ ਇਹਨੂੰ ਐਨ, ਠੀਕ ਹੈ ਨਾ? ਉਰੇ ਆ ਤੁਸੀਂ ਨਾ ਪਰਾਤ ਗਲਤ ਰੱਖਿਆ, ਤੇਲ ਚੋ ਗਿਆ ਨਾ ਜਿਹੜਾ ਉਰੇ ਤੇ ਆ, ਇਹ ਕੰਧ ਪਰ ਤੇ ਉਤਰਨਾ ਹੀ ਨਹੀਂ। ਹਰ ਵਾਰ ਤੁਸੀਂ ਇੱਥੇ ਵੀਡੀਓ ਬਣਾਉਣੀ ਆ ਜਾਂ ਫਿਰ ਇਹ ਕੰਧ ਨੂੰ ਵੀ ਇੰਨੀ ਕਰੇਗਾ ਪੋਚਾ ਦੇਣਾ ਸ਼ੁਰੂ ਕਰ ਲਿਓ ਨਾਲ ਚੁੱਲ੍ਹੇ ਨੂੰ ਵੀ
ਰੰਗ ਦੇ ਦੇਣਾ ਆਪਾਂ ਨੇ ਰੰਗ। ਪੈਂਟ
ਸਿੱਧੀ ਕੰਮ ਕੋਈ ਨਾ ਕਰਿਓ।
ਪੁੱਠੇ ਕੰਮ ਕਰਨੇ ਜਾਣਦੇ ਅਸੀਂ।
ਹਾਂ ਪੁੱਤ, ਔਰ ਮੈਨੂੰ ਪਾਣੀ ਤਾਂ ਲਿਆ ਦੇ ਪੁੱਤ ਇੱਕ ਗਲਾਸ।
ਨਹੀਂ, ਉਹ ਜਿਹੜੀ ਗਰਿੱਲਾਂ ਜੀਆਂ ਲਿਆ ਕੇ ਰੱਖੀਆਂ, ਕਾਹਦੇ ਵਾਸਤੇ ਰੱਖੀ?
ਕਿਹੜੀਆਂ ਗਰਿੱਲਾਂ?
ਕੱਲ ਉਹ ਵੀਰ ਜੀ ਵੀ ਬੋਲਦੇ ਤੇ ਜਿਹੜੀਆਂ ਉਹ ਗੱਡਣੇ ਵਾਲੇ ਸਮਾਂ ਵੇਖਾਂ ਕਲੀਆਂ ਕਰਨੇ ਵਾਲੀਆਂ
ਕਿਹੜੀਆਂ ਗਰਿੱਲਾਂ? ਡਰਿੱਲਾਂ, ਗਰਿੱਲਾਂ।
ਡਰਿੱਲਾਂ, ਉਹ ਕਾਹਦੇ ਵਾਸਤੇ ਰੱਖੀਆਂ ਹੋਈਆਂ?
ਉਹ ਉਹਨਾਂ ਤੇ ਕੰਮ ਲੈ ਲਿਆ, ਪੋਲਟਰੀ ਫਾਰਮ 'ਚ ਕੰਮ ਲੈਣਾ ਤਾਂ ਉਹਨਾਂ ਤੇ ਲੈ ਲਿਆ।
ਉਹ ਤੇ ਫੋਨ ਤੋਂ ਲੈਣਾ ਤਾਂ ਪਰਦੇ ਤਾਂ ਲਾ ਨਹੀਂ ਹੋਏ, ਚਾਦਰ ਟੰਗੀ ਹੋਈ ਆ।
ਇਹਦਾ ਬਾਹਰ ਤੇ ਧੁੱਪ ਪੈਣ ਟੰਗੀ ਹੋਈ ਆ ਵੀ ਇੱਧਰ ਤੇ ਧੁੱਪ ਅੰਦਰ ਨਾ ਜਾਵੇ।
ਜੇ ਪਰਦੇ ਹੋਣ ਪਵੇ ਨਾ।
ਹਾਏ,
ਬਹਾਨਾ ਭਾਲਦੀ ਵੀ ਹੁਣ ਮੈਂ ਲੜ ਕੇ ਚੱਲ ਜਾਵਾਂ, ਸੁੱਖੋ ਭੈਣ ਜੀ ਬਾਹਰ ਆ ਗਈ ਵੀ ਹੁਣ ਮੈਂ ਬਾਥਰੂਮ 'ਚ ਚੱਲ ਜਾਵਾਂ।
ਇਹ ਆ ਜਾ, ਆਪਾਂ ਅੰਦਰ ਰੋਟੀ ਪਾਣੀ ਖਾਈਏ।
ਹਾਂ ਹਾਂ ਖਾਈਏ ਰੋਟੀ ਪਾਣੀ ਉੱਥੇ, ਦੇਖਿਓ ਭੁੱਖੇ ਨਾ ਰਹਿ ਜਾਓ ਕਿਤੇ, ਵਜਨ ਘੱਟ ਜਾਊਗਾ ਪਾਈਆ।
ਵਿੱਕੀ ਨੇ ਤਾਂ ਕੱਤੀ ਖਾਧੀ ਆ।
ਫਿਰ ਖਾਧੀ ਆ ਜਾਤੇ ਬਾਅਦ ਕੰਮ ਵੀ ਕਿੰਨੇ ਕਰਿਆ ਮੈਂ, ਚਾਰ ਟੋਕਰੇ ਡੰਗਰਾਂ ਦੇ ਸਿੱਟਿਆ, ਡੰਗਰਾਂ ਨੂੰ ਪਾਣੀ ਪਿਲਾਇਆ, ਸਿਲੰਡਰ ਭਰਾ ਲਿਆ,
ਓਹੋ,
ਕਹਿੰਦਾ ਇਹ ਇਹ ਸੰਦੀਪ ਵੀਰੇ, ਇਹ ਚਾਰ ਟੋਕਰੇ ਡੰਗਰਾਂ ਦੇ ਸਿੱਟੇ ਆਇਆ।
ਥੱਲੇ ਮਾਂਹ ਫੋ ਲਿਆ, ਫੇਰ ਉਰੇ ਬੈਠਾ ਤੁਹਾਡੇ ਬਰਾਬਰ। ਤਾਂ ਠੀਕ ਆ ਗੋਹੇ ਦੇ।
ਸੁਣੋ ਸੁਣੋ ਸੁਣੋ, ਉਹੀ
ਗੋਹੇ ਤਾਂ ਨਹੀਂ ਗਿਆ।
ਇੱਧਰ ਆਹ ਪਾਣੀ ਦੀ ਬੋਤਲ ਲੈ ਕੇ ਆਈ।
ਕੰਮ ਹੋ ਗਿਆ ਇਹ। ਮੈਂ ਕਿਆ ਕਿਹਾ ਤਾ ਉਦਣ ਵੀਰ ਜੀ ਨੂੰ ਨਾ, ਹੁਣ ਤੂੰ ਐ ਕਹਿ, ਫਿਰ ਮੈਂ ਆਟਾ ਪਾਇਆ, ਗਲਾਸ ਚੱਕਿਆ।
ਹਾਂ ਹਾਂ ਹਾਂ,
ਮੈਂ ਆਏ ਤਾਂ ਮੈਂ ਕਿਹਾ ਨਹੀਂ ਵੀ ਮੈਂ ਟੋਕਰਾ ਰੱਖਿਆ, ਗੋਹਾ ਪਾਇਆ।
ਮੈਂ ਵੀ ਐ ਨਹੀਂ ਸੀ ਕਿਹਾ, ਮੈਂ ਵੀ ਇਹੀ ਕੰਮ ਕਿਹਾ ਤਾ ਵੀ ਮੈਂ ਆਹ ਆਹ ਕੰਮ ਕਰਤੇ ਜਿੱਦਣ ਮਾਂ ਪੱਟਣ ਗਏ ਤੇ ਯਾਦ ਆ ਮੇਰੀ ਬਿੱਲੀ ਮੈਨੂੰ ਮੈਂ ਮੈਨੂੰ ਕਹੀ ਜਾਂਦੇ ਆਪਣੀਆਂ ਗੱਲਾਂ ਮੂਹਰੇ ਰੱਖਦੇ ਆ। ਹੁਣ ਕੋਈ ਨਾ ਕੰਮ ਇਹ ਚਾਰ ਟੋਕਰੇ ਨਹੀਂ ਨਾ ਕਹਿਣੇ ਤੇ ਗੋਹਾ ਚੱਕਿਆ ਮੈਂ, ਡੰਗਰਾਂ ਨੂੰ ਪਾਣੀ ਪਿਲਾਤਾ ਮੈਂ, ਥੱਲੇ ਹੁਣ ਮੈਂ ਝਾੜੂ ਵੀ ਲਾਇਆ ਹੋਣਾ ਕਹਿ।
ਆਹ ਗੱਲ ਬਣਦੀ ਆ ਵੀ ਥੱਲੇ ਮੈਂ ਨੂੰ ਸਾਫ਼ ਕਰੇ ਹੋਏ ਆ।
thank you, ਮੇਰੇ ਪੁੱਤ ਨੂੰ ਤਰਸ ਆ ਗਿਆ ਮੇਰੇ ਪੁੱਤ।
ਇਹ ਸੰਦੀਪ ਕੋਰੇ ਤੈਨ ਨੀ ਅੱਗ ਕਾਤੇ ਵਾਲੀ ਆ, ਕਿੰਨਾ ਦਾ ਫਰਕ ਪੈ ਗਿਆ।
ਤੇਰੇ ਦਿਓਰ ਨੇ ਬੁਲਾਈ ਆ।
ਇਹ ਤਾਂ ਹੁਣ ਵਿਹਲਾ ਹੈ।
ਲੈ ਲਾ।
ਆਹੋ, ਇੱਥੇ ਭਾਨੀ ਮਾਰਦੇ ਵਿਹਲੇ ਨੂੰ ਲੰਘ ਜਵੇ ਜਿਹੜਾ ਨਾ। ਮੇਰਾ ਘਰ ਵਾਲਾ ਤਾਂ ਬਹੁਤ ਕੰਮ ਕਰ। ਮੈਂ ਤਾਂ ਆਪਣੇ ਘਰ ਵਾਲੇ ਦੇ ਪੈਰ ਧੋ ਦੇਣੇ ਆ। ਹਵਾ ਚਲਾ ਦੇ ਰੱਬਾ, ਮੇਰੇ ਘਰ ਵਾਲੇ ਨੂੰ ਗਰਮੀ ਲੱਗਦੀ ਐ।
ਹਾਂ,
ਹੈ ਨਹੀਂ ਦੇਖਾ ਮੇਰੇ ਘਰ ਵਾਲਾ ਨਹੀਂ। ਇੱਕ ਆ ਵੀ ਤਾਂ ਦਾ ਕੁੱਗੀ ਕਰੇ ਕੁ ਕੁਛ ਹੈਗੀ ਆ ਉਹ ਗੱਲ, ਮੇਰੇ ਯਾਦ ਜੀ ਨਹੀਂ ਆਉਂਦੀ। ਇੱਕ ਹੁੰਦੇ ਆ ਚਾਰ ਜਾਣੇ ਹੁੰਦੇ ਆ, ਉਹ ਚ ਦੋ ਨਿਆਣੇ ਹੁੰਦੇ ਆ, ਅਮਤ ਮਾਲਕ ਦੀ ਵੀ ਹੁੰਦੇ ਆ। ਮੈਂ ਤਾਂ ਏਦਾਂ ਕਰਦਾ ਸੀਗਾ ਤੂੰ, ਪਤਾ ਨਹੀਂ ਕੁਛ ਹੈ ਯਾਰ, ਮੈਨੂੰ ਯਾਦ ਨਹੀਂ।
ਰਹਿਣ ਦੇ ਤੂੰ ਕਦੇ ਕੜਾਹੀ ਤੇ ਨਹੀਂ ਸਹੀ ਚੱਲਦਾ ਕੰਮ।
ਮਜ਼ਾ ਬਣਨੀ, ਇਹਨੂੰ ਸੇਕ ਲੱਗਣਾ, ਵੀਹ ਮਿੰਟ ਹੋਰ ਆ।
ਚੱਲ ਹੁਣ ਤਾਂ ਹਵਾ ਠੰਡੀ ਜਿਹੀ ਚੱਲਦੀ, ਸਰ ਜੂਗਾ।
ਮੈਂ ਕਿਹਾ ਰੱਬ ਮੂਹਰੇ ਵੀ ਮੇਰੇ ਘਰ ਵਾਲੇ ਦੇ ਹੱਥ 'ਚ ਹੈਗਾ ਖੂਰਚਣਾ, ਤੇ ਫਿਰ ਤੂੰ ਹਵਾ ਚਲਾ ਛੱਡ, ਨਹੀਂ ਇਹ ਭੱਜ ਛੱਡੇਗਾ,
ਹੂੰ ਹੂੰ ਭੱਜ ਛੱਡੇਗਾ।
ਭੱਜ ਛੱਡੇਗਾ, ਭੱਜ ਜਾਏਗਾ।
ਅੱਛਾ, ਭੱਜ ਜਾ ਭੱਜ, ਬਾਕੀ ਤਾਂ ਕਹਿੰਦੀ ਭੱਜ ਛੱਡੇਗਾ। ਗਰਮੀ ਬਹੁਤ ਆ, ਮਾ ਕਿਤੇ ਹਿੱਲੇਗਾ ਕੰਮ।
ਹਾਂ, ਮੈਨੂੰ ਚੱਕਰ ਆ ਗਏ। ਹਾਂ ਵੀ ਮੈਂ ਗਿਰ ਗਈ, ਫੜ ਲਾ, ਮੈਂ ਫੜ ਲਾ। ਸੱਚੀ ਮੈਨੂੰ ਅੱਜ ਸੇਕ ਤਾਂ ਲੱਗਣਾ ਤਾਂ ਮਾੜੀ ਵਰਚਣਾ ਛੱਡ ਦੋ, ਥੱਲੇ ਨਹੀਂ ਲੱਗਦੀ।
ਹੁਣ ਤਾਂ ਰੱਜਣ ਲੱਗ ਗਈ, ਰੱਜਣ ਲੱਗ ਗਈ ਨਾ ਹੁਣ ਤਾਂ। ਹੋਰ ਕੁਛ?
ਥੋੜੇ ਬਾਂਹ ਥੱਕ ਜਾਣੀਆਂ ਹੈਗੀਆਂ ਫਿਰ।
ਮੇਰੀ ਘਰ ਵਾਲੀ ਨੇ ਵਿਚਾਰੀ ਨੇ ਤੱਕ ਰੋਟੀ ਨਹੀਂ ਖਾਧੀ ਗਰੀਬਣੀ ਨੇ, ਇੰਨਾ ਕੰਮ ਲੈਂਦੇ ਸੀ ਇਹਦੇ ਪੁੱਛੋ ਕੁਛ। ਲਿੱਸੀ ਹੋ ਗਈ ਵਿਚਾਰੀ।
ਮੈਂ ਸੁਣੋ ਜੀ, ਲਿੱਸੀ ਲੁੱਸੀ ਦੀ ਕੋਈ ਗੱਲ ਨਹੀਂ।
ਓਏ ਹੋਏ, ਲਿੱਸੀ ਹੋ ਗਈ। ਹਾਏ, ਵਜਨ ਘਟ ਗਿਆ।
ਮੇਰਾ ਮੈਨੂੰ ਪਤਾ ਨਹੀਂ, ਮੈਨੂੰ ਆਦਤ ਆ ਵੀ ਮੈਂ ਸਾਰੇ ਕੰਮ A to Z ਨਿਬੇੜ ਕੇ ਆਰਾਮ ਨਾਲੇ ਪੱਖੇ ਜਾਂ ਏਸੀ 'ਚ ਬਹਿ ਕੇ ਰਿਲੈਕਸ ਹੋ ਕੇ ਰੋਟੀ ਖਾ।
ਹਾਂ ਹਾਂ ਹਾਂ, ਉਧਰ ਅਨੁਪਮਾ ਨਾਟਕ ਚੱਲਦਾ ਹੁੰਦਾ, ਉਧਰ ਬੁਰਕੀ ਕਿਆ ਅਨੁਪਮਾ ਕਿਆ ਕਹਿੰਦੀ ਆ ਅੱਜ। ਉਹਦਾ ਘਰ ਵਾਲਾ, ਦੋ ਤਾਂ ਉਹਦੇ ਘਰ ਵਾਲੇ ਆ, ਉਹ ਵੀ ਪਤਾ ਕਿਆ ਪੈ ਸਾਲਾ ਨਾਟਕਾਂ ਦੇ ਵਿੱਚ ਹੈ।
ਬਸ ਤੁਸੀਂ ਹੈ ਆ ਕਿਆ ਗੱਲ ਕਰਤੀ ਮੇਰੇ ਅਨੁਪਮਾ ਬਾਰੇ, ਕੀ ਖਿਲਾਫ ਬੋਲਿਆ?
ਹਾਂ, ਰੋਟੀ ਬੰਦ ਤੇਰੀ ਅੱਜ ਦੇ ਬਾਅਦ।
ਮੈਂ ਵੀ ਅਨੁਪਮਾ ਬਾਰੇ ਪਤਾ ਕਿੰਨੀ ਉਹ ਕਾਬਿਲ ਲੇਡੀ ਆ,
ਅਨੁਪਮਾ ਮੜ ਦੇਣਾ ਦਾ। ਅੱਛਾ,
ਕਿੰਨਾ ਦਾ ਬਿਜ਼ਨਸ ਆ, ਕਿੰਨੇ ਅਮਰੀਕਾ ਫਿਰਦੀ ਆ ਉਹ। ਉਹਨੇ ਆਪਣਾ ਚੱਲਣ ਵਾਲਾ ਰੈਸਟੋਰੈਂਟ ਖੋਲਿਆ ਉੱਥੇ।
ਖਾਣੀਆਂ ਤਾਂ ਦੋ ਰੋਟੀਆਂ ਹੀ ਆ, ਅਮਰੀਕਾ ਜਾ ਕੇ ਖਾ ਲਾ ਚਾਹੇ ਪੰਜਾਬ ਚ ਰਹਿ ਕੇ।
ਉਹ ਨਾਟਕ ਦੇ ਵਿੱਚ ਖੋਲਿਆ ਹੈ ਤਾਂ ਮੈਨੂੰ ਵੀ ਨਹੀਂ ਪਤਾ ਉਹ ਕਿੱਥੇ ਦੀ ਆ, ਕੀ ਆ ਨਾ।
ਜ਼ਿੰਦਗੀ ਦੇ ਵਿੱਚ ਮਾਇਨੇ ਰੱਖਦਾ ਖੁਸ਼ੀ, ਇੱਕ ਦੇਹ ਰੁਕਦਾ, ਪੈਸਾ ਕੋਈ ਮਾਇਨੇ ਨਹੀਂ ਰੱਖਦਾ, ਠੀਕ ਹੈ ਨਾ?
ਹਾਂ, ਉਹ ਤਾਂ ਮੈਨੂੰ ਪਤਾ ਹੱਥਾਂ ਦੀ ਮੈਲ ਆ।
ਇੱਕ ਬੰਦਾ ਗਿਆ, ਸਾਰੀ ਉਮਰ ਕੰਜੂਸੀ ਕਰੀ ਗਿਆ, ਇੱਕ ਕਰੋੜ ਰੁਪਇਆ ਬੈਂਕ ਦੇ ਵਿੱਚ ਛੱਡ ਗਿਆ ਆਪਣੇ ਪਿੱਛੇ ਜ- ਜਵਾਕਾਂ ਵਾਸਤੇ, ਠੀਕ ਆ? ਜਵਾਕ ਲੜਦੇ ਫਿਰਦੇ ਆ।
ਦੱਸ
ਹੈਂ, ਦਿੱਲੀ ਦਾ ਬੰਦਾ ਨਾਲੇ।
ਦੱਸ,
ਕਿਆ ਉਹਨੇ ਸਾਰੀ ਉਮਰ ਕੰਜੂਸੀ ਕਰੀ ਏ ਉਹ ਕਰੀ, ਪਿੱਛੇ ਜਵਾਕ ਲੜਦੇ ਫਿਰਦੇ ਆ, ਹੁਣ ਮੈਂ ਇੰਨੇ ਲੈਣੇ, ਮੈਂ ਇੰਨੇ ਲੈਣੇ, ਮੈਂ ਇੰਨੇ ਲੈਣੇ, ਪਤਾ ਨਹੀਂ ਡੇਢ ਕਰੋੜ ਦਾ ਇੱਕ ਨਾ ਦਾ ਕੋਲ।
ਮੈਂ ਤਾਂ ਤਾਂ ਹੀ ਨਹੀਂ ਜੋੜਦੀ।
ਹਾਂ ਹਾਂ, ਵੀ ਕਿਤੇ ਜ਼ਿਆਦਾ ਨਾ ਜੁੜ ਜਾਣਾ, ਕਿਤੇ ਰੀਤਰ ਕਰਨ ਲੜਦੇ ਫਿਰੀ ਜਾਣ ਬਾਅਦ ਚ। ਨਿਆਣਾ ਨੂੰ ਜ਼ਰੂਰੀ ਲੜਨ ਜੋਗਾ ਕਰਨਾ ਕਾ।
ਮੇਰੇ ਤੇ ਨਾ ਜਾਵੇਗੀ।
ਤੁਸੀਂ ਜੋੜੀ ਜਾਓਗੇ, ਤੁਸੀਂ ਜੋੜੀ ਜਾਓ ਜੀ, ਸਾਡੇ ਪਰ ਆ ਜਾਇਓ। ਹੁਣ ਤਾਂ ਬਹੁਤ ਜ਼ਿਆਦਾ
ਯਾਰ ਚਾਰ ਦਿਨ ਦੀ ਜ਼ਿੰਦਗੀ ਆ, ਖਾਓ ਪੀਓ ਇੰਜੋਏ ਕਰੋ। ਸਰੀਰਾਂ ਨੂੰ ਦੇਖ ਕੇ ਬੰਦਾ ਜੀਣਾ ਛੱਡ ਦੂ।
ਮਤਲਬ
ਜੇ ਮੈਂ ਕਹੀ ਜਾਵਾਂ ਮੈਂ ਮੋਟੀ ਆ, ਮੈਂ ਮੋਟੀ ਆ, ਮੈਂ ਆ ਨਹੀਂ ਖਾਣਾ, ਮੈਂ ਖਾਊਂ, ਮਰਨਾ ਤਾਂ ਹੈ।
ਹਾਂ ਹਾਂ
ਐ ਤਾਂ ਉਹ ਰੱਬ ਦੇ ਵੀ ਅਸੀਂ ਸਾਰਾ ਕੁਝ ਖਾ ਕੇ ਮਰੇ ਆ।
ਨਹੀਂ ਚਲ ਹਾਂ, ਗੱਲ ਸਹੀ।
ਪੀਜ਼ਾ ਵੀ ਨੀ ਛੱਡ ਗਿਆ ਮੈਂ, ਗੋਲ ਗੱਪੇ ਨੀ ਛੱਡੇ।
ਜਿੱਦਣ ਜਿੱਦਣ ਬੰਦਾ ਜਾਣੇ ਵਾਲਾ ਹੁੰਦਾ ਨਾ, ਆਖਰੀ ਟਾਈਮ ਹੁੰਦਾ, ਫਿਰ ਵਾਹਿਗੁਰੂ ਵਾਹਿਗੁਰੂ ਕਰਦਾ ਹੁੰਦਾ।
ਹਮ। ਹਮ।
ਫਿਰ ਡਾਕਟਰ ਕਹਿੰਦਾ ਤੁਸੀਂ ਜੀ ਬਹੁਤ ਫਾਸਟ ਫੂਡ ਖਾਧਾ, ਤੁਹਾਡੀ ਇਹੋ ਜਿਹੀ ਹਾਲਤ ਤਾਂ ਠੀਕ ਹੈ। ਇਹਦਾ ਹੁੰਦਾ ਮਨ ਦੇ ਵਿੱਚ ਵੀ ਜੇ ਮੈਂ ਯਾਰ ਜਦ ਨਾ ਖਾਂਦਾ ਹੁੰਦਾ ਆਹ ਚੀਜ਼ਾਂ ਤਾਂ ਅੱਜ ਮੇਰੀ ਪੋਜੀਸ਼ਨ ਕੁਛ ਹੋਰ ਹੁੰਦੀ। ਵੈਸੇ ਦੁੱਖ ਦਰਦ ਹੈ ਤਾਂ ਆਪਣੇ ਕਰਮਾਂ ਦੇ ਆ, ਜੋ ਮਹਾਰਾਜ ਨੇ ਸਾਡੇ ਕਰਮਾਂ 'ਚ ਹੈਗਾ, ਅਸੀਂ ਕਰਮ ਕਰੇ ਹੋਏ ਆ, ਚਾਹੇ ਮੰਗੇ ਮੰਦੇ ਕਰੇ ਚਾਹੇ ਚੰਗੇ ਕਰੇ। ਚੰਗੇ ਕਰੂੰਗਾ ਤਾਂ ਚੰਗੀ ਜ਼ਿੰਦਗੀ ਨਿਕਲ ਜੂਗੀ, ਚੰਗਾ ਚੰਗੀ ਤਰ੍ਹਾਂ ਅੰਤ ਹੋ ਜੂ ਆਪਣੇ ਸਰੀਰ ਦਾ। ਮਾੜੇ ਕਰਮ ਕਰੇ ਹੋਊਗੇ ਤਾਂ ਫਿਰ ਪਤਾ ਹੀ ਹੈ ਵੀ ਕਿਆ ਕਿਹੋ ਜਿਹੇ ਕਿਹੋ ਜਿਹੀਆਂ ਬਿਮਾਰੀਆਂ ਪਈਆਂ ਜ਼ਿੰਦਗੀ ਦੇ ਵਿੱਚ, ਕਿਹੋ ਜਿਹੀਆਂ ਚੀਜ਼ਾਂ ਕਿਆ ਕਿਆ। ਬਸ ਆਹ ਵੀ ਨਿਤਨੇਮ ਕਰੋ, ਨਿਤਨੇਮ ਕਰੂੰਗਾ ਤਾਂ ਮਹਾਰਾਜ ਆਪੇ ਸਮੱਤ ਬਖਸ਼ੂ। ਅਸੀਂ ਕਿਸੇ ਨੂੰ ਮੰਦਾ ਚੰਗਾ ਬੋਲਣ ਤੋਂ ਪਹਿਲਾਂ ਇੱਕ ਵਾਰ ਸੋਚੂਗੇ ਯਾਰ ਵੀ ਅਸੀਂ ਪਾਠ ਪੂਜਾ ਕਰਦੇ ਹਾਂ, ਵੀ ਅਸੀਂ ਯਾਰ ਇਹ ਬੰਦੇ ਨੂੰ ਗਲਤ ਕਿਵੇਂ ਬੋਲਦੇ ਨਹੀਂ ਯਾਰ, ਇਹ ਗੱਲ ਨਹੀਂ ਬਣੀ ਹੈਗੀ। ਸਾਨੂੰ ਆਟੋਮੈਟਿਕ ਸਾਡੇ ਦਿਮਾਗ 'ਤੇ ਵਜਨ ਰਹਿਣਾ ਵੀ ਅਸੀਂ ਯਾਰ ਨਿਤਨੇਮੀ ਬੰਦੇ ਹਾਂ, ਅਸੀਂ ਕਿਸੇ ਪ੍ਰਤੀ ਮਾੜਾ ਨਹੀਂ ਸੋਚਣਾ, ਅਸੀਂ ਕਿ ਕਿਸੇ ਨੂੰ ਮਾੜਾ ਨਹੀਂ ਬੋਲਣਾ ਹੈਗਾ। ਮਹਾਰਾਜ ਦੇਖਦਾ ਆਪੇ, ਬਲੀਵ ਆਪੇ ਉੱਧਰ ਨੂੰ ਬੰਦੇ ਦੇ ਪੋਜ਼ੀਟਿਵ ਥਿੰਕਿੰਗ ਹੋ ਜਾਂਦੀ, ਉੱਧਰਲੀ ਸਾਈਡ ਨੂੰ ਆਪੇ ਲਿਪ ਜੁੜ ਜਾਂਦੀ, ਫਿਰ ਬੰਦਾ ਆਪੇ ਲੱਗ ਜਾਂਦਾ ਕਹਿਣ, ਚਾਹੇ ਕੋਈ ਮਾੜਾ ਵੀ ਕਰ ਜਾਵੇ ਉਹਦੇ ਸਾਹਮਣੇ, ਬੰਦੇ ਦੇ ਸਾਹਮਣੇ, ਫਿਰ ਬੰਦਾ ਕਹੇ ਕਿ ਸਰਦਾ ਯਾਰ ਮਹਾਰਾਜ ਆਪੇ ਦੇਖੂਗਾ।
ਖਾ ਲੈ, ਖਾ ਲੈ, ਰੋਟੀ ਖਾ ਲੈ।
ਕਹਿੰਦੇ ਜਿਹੇ ਜਿਹੇ ਕਰਮ ਕਰੂੰਗਾ ਉਹੋ ਜਿਹੇ ਫਲ ਪਾਊਂਗਾ, ਜਿਹੇ ਜਿਹੇ ਬੀਜੂੰਗਾ ਉਹੋ ਜਿਹਾ ਵੱਢੂੰਗਾ। ਬੰਦੇ ਦੀ ਥਿੰਕਿੰਗ ਉੱਦਾਂ ਦੀ ਹੋ ਜਾਂਦੀ ਹੈ, ਪਰ ਨਿਤਨੇਮ ਕਰਨਾ ਜ਼ਰੂਰੀ ਹੈ। ਵੰਡ ਛਕੋ, ਨਾਮ ਜਪੋ।
ਕਿਆ ਦੇ ਦਾ ਮੰਮਾ ਨੂੰ? ਚਟਣੀ ਉਹਦੇ ਉੱਪਰੋਂ ਠੰਡੀ ਚਟਣੀ ਰੱਖੇ।
ਚਟਣੀ
ਬੰਦਾ ਦੇਖ ਲੈ ਕਿੱਡਾ ਬੜਾ ਭੇਜਿਆ।
ਹੁਣ ਕਿਆ ਕਰਾਂ
ਕੋਈ ਨਾ, ਤੁਹਾਡੇ ਕਿਹੜਾ ਹੱਥ ਜੂਠੇ ਆ?
ਪਤਾ ਨਹੀਂ, ਜੂਠੇ ਕਿ ਸੁੱਚੇ, ਮੈਂ ਗਰਮੀ ਦੀ ਹਿਸਾਬ ਕਰੀ ਦੀ, ਸਭ ਕੁਝ ਦੇਖਣਾ ਪੈਂਦਾ ਸਮੇਂ ਦੇ ਮੁਤਾਬਕ ਨਾ ਚੱਲਣਾ ਪੈਂਦਾ। ਹੁਣ ਰੋਟੀ ਨੂੰ ਲੱਗ ਗਿਆ ਖੁੱਚਣਾ, ਨੂੰ ਧੋ ਕੇ ਲਿਆ, ਆਟੇ ਦਾ ਕੱਚੇ ਦਾ ਹੋ ਜਾਣਾ। ਦੇਖਿਆ ਸਿਆਪਾ, ਭੱਜ ਜਾ ਭੱਜ ਇਹਨੂੰ ਧੋ ਲਿਆ ਇੱਕ ਸਾਈਡ ਤੇ, ਆਹ ਸਾਈਡ ਲੱਗ ਗਈ ਰੋਟੀ ਨੂੰ, ਆਟਾ ਲੱਗ ਗਿਆ, ਇਹਨੂੰ ਖਤਮ ਆ ਗੇਰ।
ਰੋਟੀ ਰੋਟੀ ਨੂੰ ਲੱਗ ਹੁਣ ਪਰ ਪਾਣੀ ਵੀ ਨੀ ਲੱਗਣਾ ਇਹਨੂੰ।
ਉਹ ਚ ਫਿਰ ਸਾਫ਼ ਕਰਦੀ ਸਾਲੇ ਨੂੰ,
ਧਰਨੀਆਂ ਲਿਆ ਦੰਦੀਆਂ, ਹੋਰ ਇਹ ਕੱਪੜਾ ਲਿਆ ਦੇ।
ਉਹ ਛੇਤੀ ਕਰ, ਇਹਨੂੰ ਥੱਲੇ ਲੱਗ ਜਣੀ, ਅੱਗ ਲੱਗ ਗਈ, ਅੱਗ ਕਿਹੜੇ ਹਿਸਾਬ ਨਾਲ ਬਲਦੀ ਆ। ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਹੱਸਦੇ ਰਿਹਾ ਕਰੋ, ਖੁਸ਼ ਰਿਹਾ ਕਰੋ। ਟੈਨਸ਼ਨਾਂ 'ਚ ਰਹਿ ਕੇ ਬਣਨਾ ਕੁਛ ਨਹੀਂ, ਬਿਮਾਰੀਆਂ ਹੀ ਲੱਗਣੀਆਂ ਸਰੀਰ ਨੂੰ। ਜਿੱਦਾਂ ਜ਼ਿੰਦਗੀ ਦੇ ਵਿੱਚ ਜੋ ਜੋ ਚੱਲਦਾ ਉਹ ਚੱਲੀ ਜਾਣ ਦਿਓ, ਬਸ ਇਹ ਸੰਘਰਸ਼ ਕਰੋ ਵੀ ਕੁਛ ਕੁਛ ਇੱਕ ਸਟੈਪ ਬਾਏ ਸਟੈਪ ਸੁਧਾਰ ਹੁੰਦਾ ਜਾਈ ਜਾਵੇ ਆਪਣੀ ਜ਼ਿੰਦਗੀ ਦੇ ਵਿੱਚ। ਚਲੋ ਠੀਕ ਹੈ ਜੀ, ਜ਼ਿਆਦਾ ਗਿਆਨਵਾਨ ਤਾਂ ਮੈਂ ਵੀ ਨਹੀਂ ਹੈਗਾ, ਤੁਹਾਨੂੰ ਪਤਾ ਹਾਲਾਤ ਕਿਹੋ ਜਿਹੇ ਮੇਰੇ। ਠੀਕ ਹੈ, ਓਕੇ, ਬਾਏ ਬਾਏ, ਮਿਲਦੇ ਕਿਸੇ ਅਗਲੇ ਬਲੌਗ 'ਚ।